ਹੁਣ ਮੈਂ ਉਹ ਬੰਦਿਆਂ ਨੂੰ ਪੁੱਛ ਲੈਣਾ ਚਾਹੁੰਦਾ ਜਿਹੜੇ ਕਹਿੰਦੇ ਕਿ ਸਾਨੂੰ ਸੱਦਾ ਨਹੀਂ ਦਿੱਤਾ ਗਿਆ, ਅਸੀਂ ਉੱਥੇ ਜਾਈਏ ਕਿਵੇਂ? ਹੁਣ ਇਹ ਵੀਰ ਜਰਮਨ ਤੋਂ ਆਇਆ, ਇਹਨੂੰ ਕਾਲ ਦਾ ਪਤਾ ਲੱਗ ਗਿਆ ਸੀ ਵੀ ਤੇਰਾਂ ਫਰਵਰੀ ਨੂੰ ਦੁਬਾਰਾ ਦਿੱਲੀ ਦੇ ਵੱਲ ਕੂਚ ਕਰਨਾ, ਤੇ ਗਿਆਰਾਂ ਤਰੀਕ ਨੂੰ ਇਹ ਬਾਈ ਪੰਜਾਬ ਦੀ ਧਰਤੀ ਤੇ ਆ ਗਿਆ ਸੀ ਤੇ ਉੱਥੋਂ ਸਿੱਧਾ ਆ ਕੇ ਇਹ ਇੱਥੇ ਪਹੁੰਚਿਆ। ਇਹ ਬਾਈ ਨੂੰ ਤੁਸੀਂ ਦਿਖਾਓ, ਵੇਖੋ ਜਰਮਨ ਤੋਂ ਇੱਥੇ ਹੁੰਦਾ ਕਿ ਹੱਕ ਦੀ ਗੱਲ ਕੀ ਆ, ਕਿਉਂਕਿ ਜਦੋਂ ਹੱਕਾਂ ਦੇ ਵਾਸਤੇ ਲੜਿਆ ਜਾਂਦਾ, ਜਦੋਂ ਇਹ ਐਲਾਨ ਹੋ ਜੇ ਵੀ ਅਸੀਂ ਆਪਣੇ ਹੱਕਾਂ ਲਈ ਲੜਨਾ, ਉਦੋਂ ਸੱਦੇ ਆ ਜਿਹੜੇ ਉਹ ਮਾਇਨੇ ਨਹੀਂ ਰੱਖਦੇ ਕਿ ਸਾਨੂੰ ਬੁਲਾਵਾ ਦਿੱਤਾ ਗਿਆ ਜਾਂ ਨਹੀਂ ਦਿੱਤਾ ਗਿਆ। ਜਦੋਂ ਕਹਿ ਦਿੱਤਾ ਗਿਆ ਤਾਂ ਮਤਲਬ ਕਹਿ ਦਿੱਤਾ ਗਿਆ। ਇੱਥੇ ਬਾਈ ਜੀ ਕਿੰਨੇ ਦਿਨ ਹੋ ਗਏ ਆਏ ਨੂੰ? ਤੇਰਾਂ ਤਰੀਕ ਤੇ ਆਏ ਹੋ?
ਹਾਂਜੀ ਹਾਂਜੀ ਮੈਂ ਇੱਥੇ ਯਾਨੀ ਕਿ ਬਾਰਾਂ ਤਰੀਕ ਨੂੰ ਪਤਾ ਲੱਗ ਗਿਆ ਸੀਗਾ ਵੀ ਆਉਂਦੇ ਪਏ ਆ।
ਹੂੰ
ਅਸੀਂ ਆਪਣਾ ਇੱਥੇ ਆਉਣਾ ਸ਼ੁਰੂ ਕਰਤਾ ਸੀਗਾ ਕਿਉਂਕਿ ਘਰੇ ਅਸੀਂ ਗਏ ਨਹੀਂ ਸੀਗੇ ਅਤੇ ਮੈਂ ਉਸ ਦਿਨ ਦਾ ਇੱਥੇ ਹੀ ਹਾਂ ਅਤੇ ਬਾਈ ਉਹਨਾਂ ਨਾਲ ਚਲਾ ਜਾਂਦਾ ਅਤੇ ਫਿਰ ਸਵੇਰੇ ਆ ਜਾਂਦੇ ਹਾਂ।
ਜੀ ਜੀ, ਉੱਥੋਂ ਫਿਰ ਸਿੱਧਾ ਇੱਥੇ ਹੀ ਆਏ।
ਹਾਂਜੀ।
ਵੇਖੋ ਇਹ ਹੁੰਦੀ ਹੈ ਬਈ ਆਪਦੇ ਜਿਹੜੇ ਮੈਂ ਕਹਿੰਦਾ ਜਨਮ ਭੂਮੀ ਦੇ ਨਾਲ ਮੋਹ ਹੁੰਦਾ ਆ। ਇਹ ਵੀਰ ਇੱਕ ਮਿਸਾਲ ਆ ਉਹਨਾਂ ਲੋਕਾਂ ਲਈ, ਜਾਂ ਜਿਹੜੇ ਇਹ ਸ਼ਬਦ ਕਹਿ ਦਿੰਦੇ ਆ ਵੀ ਉਹ ਤੀਜੇ ਦਿਨ ਧਰਨਾ ਲਾ ਲੈਂਦੇ ਆ, ਵਿਹਲੇ ਆ, ਉਹ ਪਤਾ ਨਹੀਂ ਕੀ ਮੰਗਦੇ ਆ। ਪਰ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਜਿੱਦੇ ਇਹ ਵਿਹਲੇ ਲੋਕਾਂ ਨੇ ਹੱਕ ਮੰਗਣੇ ਛੱਡ ਤੇ, ਜਿੱਦੇ ਇਹ ਹੱਕਾਂ ਲਈ ਲੜਨਾ ਛੱਡ ਤੇ, ਉਹਦੇ ਤੁਸੀਂ ਦਿੱਲੀ ਦੇ ਗੁਲਾਮ ਨਾਲ ਦੀ ਨਾਲ ਹੋ ਜਾਓਗੇ। ਇਹੀ ਉਹ ਲੋਕ ਨੇ, ਇਹੀ ਜਿਹੜੇ ਆਪਣੇ ਹੱਕਾਂ ਲਈ ਲੜਦੇ ਨੇ ਤੇ ਤੁਹਾਨੂੰ ਘਰੇ ਬੈਠਿਆਂ ਨੂੰ ਤੁਹਾਡੇ ਜਿਹੜੇ ਹੱਕ ਮਿਲਦੇ ਆ। ਇੱਥੇ ਹੁਣ ਬਾਈ ਜੀ ਡਿਊਟੀ ਤੁਸੀਂ ਫਿਰ ਸੇਵਾ ਕਾਹਦੀ ਨਿਭਾ ਰਹੇ ਹੋ?
ਸੇਵਾ ਜੀ ਅਸੀਂ ਸਾਫ਼ ਸਫਾਈ ਦੀ ਨਿਭਾ ਰਹੇ ਹਾਂ ਕਿਉਂਕਿ ਉਹ ਬੜੀ ਜ਼ਰੂਰੀ ਹੈ, ਕਿਉਂਕਿ ਖਾ ਪੀ ਕੇ ਜਿਹੜੇ ਆਪਣੇ ਡਿਸਪੋਜ਼ਲ ਵਗੈਰਾ ਇਹ ਆਪਣੇ ਖਿੱਲਰ ਜਾਂਦੇ ਆ, ਬਿਮਾਰੀ ਨਾ ਫੈਲੇ, ਜਿੰਨੀ ਕੁ ਸਫਾਈ ਹੋਵੇ।
ਜੀ। ਹੂੰ ਜੀ ਹੂੰ ਹੂੰ
ਦੋ ਤਿੰਨ ਦਿਨ ਅਸੀਂ ਕੀਤੀ ਹੈ ਅਤੇ ਉਸ ਤੋਂ ਬਾਅਦ ਲੰਗਰ ਵਾਲਿਆਂ ਨੇ ਦੇਖ ਕੇ ਫਿਰ ਆਪਣੇ ਆਪ ਸਾਰਾ ਆਪ ਹੀ ਖੁਦ ਕਰਨਾ ਸ਼ੁਰੂ ਕਰ ਦਿੱਤਾ ਜੀ।
ਜੀ ਜੀ ਮੁੱਢ ਬੰਨਤਾ ਤੁਸੀਂ।
ਜੀ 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 ਜਿੰਨਾ ਕੁ ਸਾਡੇ ਤੋਂ ਹੋਇਆ ਅਸੀਂ ਕੀਤੀ ਹੈ ਅਤੇ ਹੁਣ ਪਹਿਰੇਦਾਰੀ ਦੀ ਕਰਦੇ ਪਏ ਹਾਂ ਅਤੇ ਹੋਰ ਵੀ ਜਿਹੜੀ ਸਾਡੀ ਸੇਵਾ ਲੱਗੇਗੀ ਮਹਾਰਾਜ ਸਾਹਿਬ ਲਾਉਣਗੇ, ਅਸੀਂ ਉਹ ਕਰਾਂਗੇ।
ਜੀ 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 ਜੀ।
ਹਾਂਜੀ।
ਅੱਛਾ, ਜਿਹੜੇ ਜਿਹੜੇ ਲੋਕ ਨਹੀਂ ਵੀ ਆਏ, ਚਲੋ ਕੁਛ ਤਾਂ ਕੰਮ ਕਾਰ ਆ, ਕੁਛ ਕਹਿ ਦਿੰਦੇ ਉਹ ਤਾਂ ਵਿਹਲੇ ਆ ਉੱਥੇ, ਉਹ ਤਾਂ ਇਦਾਂ ਬੈਠੇ ਆ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ ਵੀਰੇ?
ਇਹ ਸਾਡੀ ਤਾਂ ਉਹਨਾਂ ਅੱਗੇ ਹੀ ਬੇਨਤੀ ਹੈ ਕਿ ਭਰਾਵੋ ਆਓ, ਤੁਹਾਡੇ ਅੱਗੇ ਫਿਊਚਰ ਦੀ ਲੜਾਈ ਹੈ ਇੱਥੇ, ਅਤੇ ਆਪਣੇ ਹੱਕ ਲੈ ਕੇ ਮੁੜੋ।
ਹੂੰ
ਜਿਹੜੇ ਤੁਸੀਂ ਪਿੱਛੇ ਪਿਛਲੇ ਅੰਦੋਲਨ 'ਚ ਜਿਹੜਾ ਤੁਸੀਂ ਕਮੀਆਂ ਛੱਡੀਆਂ ਨੇ ਜਾਂ ਸਾਡੇ ਕੁਛ ਆਗੂ ਸੀਗੇ ਜਿਹੜੇ ਜਿਨ੍ਹਾਂ ਨੇ ਕੁਛ ਗਲਤੀਆਂ ਕੀਤੀਆਂ ਨੇ, ਉਹ ਸੁਧਾਰਨ ਦਾ ਮੌਕਾ ਅਤੇ ਹੁਣ ਸਾਰੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇੱਥੇ ਆਉਣਾ ਚਾਹੀਦਾ ਜੀ।
ਹੂੰ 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 ਜੀ ਹੂੰ ਜੀ। ਅੱਛਾ, ਤੁਸੀਂ ਫਿਰ ਸਾਰੇ ਇੱਕੋ ਪਿੰਡ ਤੋਂ?
ਨਹੀਂ ਜੀ, ਇਹ ਸਾਡੀ ਜਿਹੜੀ ਪਿਛਲੇ ਅੰਦੋਲਨ ਦੀ ਜਿਹੜੀ ਸਾਡੀ ਭਾਈਚਾਰਕ ਸਾਂਝ ਹੈ, ਅਸੀਂ ਅਲੱਗ ਅਲੱਗ ਹਾਂ ਕਿ ਕੋਈ ਕਿਤੋਂ ਹੈ, ਕੋਈ ਕਿਤੋਂ ਹੈ, ਬਸ ਸਾਰੇ ਹੁਣ ਦੁਬਾਰੇ ਫਿਰ ਫੋਨਾਂ 'ਤੇ ਇਕੱਠੇ ਹੋ ਗਏ ਆ।
ਜੀ। ਅੱਛਾ ਜੀ। ਅੱਛਾ ਜੀ। ਜੀ ਜੀ। ਵੇਖੋ ਆਹ ਵੇਖੋ, ਜੋ ਪਿਛਲੇ ਸੰਘਰਸ਼ ਦੇ ਵਿੱਚ ਵੀ ਇਹ ਵੀਰਾ ਕਹਿੰਦਾ ਕਿ ਅਸੀਂ ਇਕੱਠੇ ਸੀਗੇ, ਕਾਲ ਵੇਖੋ ਨਾ ਉਦੋਂ ਇੱਕ ਅਟੈਚਮੈਂਟ ਸੀਗੀ। ਕਿਉਂਕਿ ਮੈਂ ਜਦੋਂ ਇੱਥੇ ਆਇਆ, ਤੁਹਾਨੂੰ ਇੱਕ ਚੀਜ਼ ਹੋਰ ਦੱਸ ਦੇਣਾ, ਜਿਵੇਂ ਬਾਈ ਜੀ ਕਹਿੰਦੇ ਕਿ ਅਸੀਂ ਸਾਫ਼ ਸਫਾਈ ਦਾ ਇੱਥੇ ਜਿਹੜਾ ਪੂਰਾ ਧਿਆਨ ਰੱਖਦੇ ਹਾਂ।
ਅਸੀਂ ਸ਼ੁਰੂਆਤ ਕੀਤੀ ਆ, ਉਸ ਤੋਂ ਬਾਅਦ ਜਿਹੜੇ ਬਾਕੀ ਲੰਗਰਾਂ ਵਾਲੇ ਸੀ ਉਹ ਵੀ ਲੱਗੇ। ਇੱਥੇ ਜਿਹੜੀਆਂ ਪਲਾਸਟਿਕ ਦੀਆਂ ਬੋਤਲਾਂ, ਇੱਥੇ ਰੁਜ਼ਗਾਰ ਵੀ ਮਿਲਿਆ। ਜਿਹੜੇ ਆ ਪਲਾਸਟਿਕ ਦੀਆਂ ਬੋਤਲਾਂ ਚੁਗਦੇ ਹੁੰਦੇ ਆ ਜਾਂ ਕਾਗਜ਼ ਗੱਤੇ ਵਗੈਰਾ ਚੁਗਦੇ ਆ, ਉਹ ਇੱਥੇ ਇੱਕ ਮੈਂ ਬੀਬੀ ਵੇਖਿਆ ਬੜੀ ਫੁਰਤੀ ਦੇ ਨਾਲ, ਉਹਦੇ ਚਿਹਰੇ ਤੇ ਇੰਨਾ ਨੂਰ ਸੀ, ਉਹਨੂੰ ਐਂ ਲੱਗ ਰਿਹਾ ਸੀ ਵੀ ਇਹ ਜਿਹੜਾ ਅੰਦੋਲਨ ਆ, ਉਹਨੂੰ ਨਹੀਂ ਪਤਾ ਸੀ ਵੀ ਜਾਂ ਕਾਹਦਾ, ਉਹ ਹਿੰਦੀ ਬੋਲਦੀ ਹੋਊ ਜਾਂ ਕੀ ਬੋਲਦੀ ਸੀ, ਉਹ ਇੱਥੋਂ ਇਕੱਠਾ ਕਰ ਰਹੀ ਸੀ। ਉਹਨਾਂ ਨੂੰ ਇਹ ਰੋਜ਼ਗਾਰ ਆ ਜਿਹੜਾ ਇੱਥੇ ਮਿਲਿਆ। ਵੇਖੋ, ਇੱਥੇ ਜਿੱਥੇ ਵੀ ਪੰਜਾਬ ਦੇ ਲੋਕ ਇਕੱਠੇ ਹੁੰਦੇ ਆ, ਜਿੱਥੇ ਉਹ ਕਿਸੇ ਲਈ ਮਿਸਾਲ ਬਣਦੇ ਆ, ਉੱਥੇ ਉਹ ਕਿਸੇ ਨੂੰ ਰੋਜ਼ਗਾਰ ਦਾ ਮੌਕਾ ਵੀ ਜਿਹੜਾ ਦਿੰਦੇ ਆ। ਜੀ ਬਾਈ ਜੀ, ਕੀ ਨਾਮ ਆ ਤੁਹਾਡਾ ਜੀ?
ਗੁਰਜੰਟ ਮੇਰਾ ਨਾਮ ਹੈ।
ਕਿਹੜਾ ਪਿੰਡ ਕਿਹੜਾ ਤੁਹਾਡਾ?
ਧਰਮੇੜੀ ਪਿੰਡ ਹੈ।
ਧਰਮੇੜੀ ਪਿੰਡ ਆ। ਕਿਹੜੇ ਜ਼ਿਲ੍ਹੇ 'ਚ ਪੈਂਦਾ ਹੈ?
ਇਹ ਪਟਿਆਲੇ 'ਚ ਪੈਂਦਾ ਜੀ।
ਪਟਿਆਲੇ 'ਚ ਪੈਂਦਾ। ਕਿੰਨੇ ਦਿਨ ਤੋਂ ਇੱਥੇ ਆਏ ਹੋ?
ਇਹ ਸ਼ੁਰੂ ਤੋਂ ਇੱਥੇ ਹੀ ਹੈ ਜੀ। ਸ਼ੁਰੂ ਤੋਂ ਹੀ ਜੀ।
ਸ਼ੁਰੂ ਤੋਂ ਇੱਥੇ ਹੀ ਆ। ਅੱਛਾ, ਫਿਰ ਪਤਾ ਲੱਗ ਗਿਆ ਸੀ ਵੀ ਕਾਲ ਦੇਤੀ ਦਿੱਲੀ ਵੱਲ ਜਾਣਾ?
ਸ਼ੁਰੂ ਤੋਂ ਹੀ ਜ- ਕਾਲ ਸਾਨੂੰ ਪਤਾ ਲੱਗ ਗਈ ਸੀ ਤੇਰਾਂ ਤਰੀਕ ਦੀ, ਅਸੀਂ ਨਾਲ ਹੀ ਤੁਰ ਪਏ ਸੀਗੇ ਜੀ।
ਹੂੰ ਜੀ।
ਹਾਂਜੀ।
ਹੁਣ ਫਿਰ ਦਿਨ ਰਾਤ ਇੱਥੇ ਸੇਵਾ ਚੱਲਦੀ ਆ?
ਹਾਂ, ਦੇਰ ਰਾਤ ਚੱਲਦੀ ਹੈ ਜੀ।
ਅੱਛਾ, ਹੁਣ ਪਹਿਰੇ ਦੀ ਡਿਊਟੀ ਕਰਦੇ ਹੋ ਨਾਲ
ਪੈਰੇ ਦੀ ਜਿਹੜੀ ਸੇਵਾ ਮਿਲ ਜਾਏ ਆਪਾਂ ਉਹੀ ਕਰਨੀ ਹੈ ਜੀ।
ਕਰ ਲੈਂਦੇ ਹੋ
ਜ਼ਰੂਰੀ ਥੋੜ੍ਹੀ ਆ ਵੀ ਹਾਂ ਵੀ ਪੈਰੇ ਦੀ ਕਰਨੀ ਹੈ, ਜਿਹੜੀ ਮਿਲ ਜਾਏ ਜੀ।
ਜਿਹੜੀ ਮਿਲ ਜੇ।
ਹਾਂਜੀ।
ਚਲੋ, ਇਹ ਇਹ ਹੁੰਦਾ ਜਦੋਂ ਤੁਸੀਂ, ਮੈਂ ਕਹਿੰਦਾ, ਕਿਸੇ ਇਕੱਠ ਦੇ ਵਿੱਚ ਜਾਂਦੇ ਹੋ, ਲੜਦੇ ਹੋ, ਠੀਕ ਆ, ਜਿੱਥੇ ਸੇਵਾ ਤੁਹਾਨੂੰ ਮਿਲ ਜੇ ਉੱਥੇ ਕਰ ਲੈਣੀ ਚਾਹੀਦੀ ਹੈ। ਇੱਥੇ ਇਹ ਨਹੀਂ ਵੇਖਿਆ ਜਾਂਦਾ ਕਿ ਮੈਂ ਕੌਣ ਆ, ਮੇਰਾ ਅਹੁਦਾ ਕੀ ਆ। ਇੱਥੇ ਸਾਰੇ ਆਪਣੀ ਜ਼ਮੀਨ ਦੇ ਲਈ, ਆਪਣੀ ਮਾਂ ਦੇ ਲਈ, ਆਪਣੇ ਹੱਕਾਂ ਦੇ ਲਈ ਜਿਹੜਾ ਲੜਨ ਦੇ ਲਈ ਆਏ ਹੋ। ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜੋੜਨ ਨੰਬਰਦਾਰ ਹੈ, ਮੇਰਾ ਸਮਾਣਾ ਏਰੀਆ,
ਕਿਹੜਾ ਪਿੰਡ ਹੈ ਜੀ? ਲੁਧਿਆਣੇ, ਸੌਰੀ, ਪਟਿਆਲੇ 'ਚ।
ਪਟਿਆਲੇ ਜ਼ਿਲ੍ਹੇ ਦੇ ਵਿੱਚ।
ਜੀ ਜੀ ਜੀ।
ਹਾਂਜੀ,
ਕੀ ਕਹੋਗੇ ਇਸ ਸੰਘਰਸ਼ ਦੇ ਬਾਰੇ?
ਦੇਖੋ ਭਾਜੀ, ਪਤਾ ਕੀ ਹੈ, ਜਿਹੜੀ ਹਲਾ- ਲੜਾਈ ਹੈ ਇਹ ਸਾਡੀ ਹੋਂਦ ਦੀ ਲੜਾਈ ਹੈ, ਠੀਕ ਹੈ ਕਿ ਨਹੀਂ?
ਹੂੰ ਹੂੰ
ਕੱਲ ਕੀ ਹੈ ਕਿ ਹੁਣ ਜਿੰਨ ਸਾਨੂੰ ਜਿਹੜੇ ਸਾਡੇ ਮੇਨ ਮੁੱਦੇ ਨੇ ਕਰਜ਼ੇ ਮਾਫੀ ਦੇ, ਕਿਉਂਕਿ ਮੈਂ ਨਾ ਥੋੜੇ ਕੁ ਦਿਨ ਪਹਿਲਾਂ ਇੱਕ ਨਿਊਜ਼ ਦੇਖੀ ਆ, ਤਿੰਨ ਧੀਆਂ ਦਾ ਪਿਓ ਕਰਜ਼ੇ ਦੇ ਮਾਰ ਮਰਿਆ, ਠੀਕ ਹੈ ਕਿ ਨਹੀਂ?
ਹੂੰ ਹੂੰ ਹੂੰ
ਵੀ ਕਿਤੇ ਨਾ ਕਿਤੇ ਬਹੁਤ ਛੋਟੇ ਜ਼ਿਮੀਂਦਾਰ ਨੇ ਜਾਂ ਵਿਆਹ ਸ਼ਾਦੀਆਂ 'ਚ ਕਰਜ਼ਾ ਲੈ ਲੈਂਦੇ ਨੇ, ਪੂਰਾ ਨਹੀਂ ਕਰ ਪਾਉਂਦੇ, ਕਿਉਂ ਫਸਲਾਂ ਦੇ ਰੇਟ ਨਹੀਂ ਮਿਲਦੇ, ਜਾਂ ਫਿਰ ਕੋਈ ਜਿਵੇਂ ਕਿ ਹੁਣ ਪਿੱਛੇ ਤੁਹਾਨੂੰ ਪਤਾ ਹੀ ਆ, ਆਹ ਪਾਣੀ ਦੇ ਹੜ੍ਹ ਆ ਕੇ ਹਟੇ ਨੇ, ਕਿਹੜੀਆਂ ਫੈਸਿਲਿਟੀਆਂ ਦੇਤੀਆਂ, ਠੀਕ ਹੈ ਕਿ ਨਹੀਂ?
ਹੂੰ ਹੂੰ
ਪ- ਫਸਲ ਤਾਂ ਕਿਸਾਨਾਂ ਦੀ ਮਰੀ ਹੋਈ ਹੈ ਨਾ।
ਬਿਲਕੁਲ।
ਕੋਈ ਛੋਟੇ ਛੋਟੇ ਜ਼ਿਮੀਂਦਾਰ ਕੁਚਲੇ ਜਾਂਦੇ ਨੇ, ਵੱਡੇ ਵੱਡੇ ਜ਼ਿਮੀਂਦਾਰ ਤਾਂ ਫਿਰ ਵੀ ਮਾੜਾ ਮੋਟਾ ਕੋਈ ਸਹਾਰਾ ਲਾ ਲੈਂਦੇ ਨੇ, ਕਿਉਂਕਿ ਉਹਨਾਂ ਕੋਲ ਪੈਲੀ ਜਾਂ ਜ਼ਮੀਨ ਵੱਧ ਆ, ਪਰ ਅਸਲ ਦੇ ਵਿੱਚ ਛੋਟਾ ਜ਼ਿਮੀਂਦਾਰ ਕੁਚਲਿਆ ਜਾਂਦਾ। ਛੋਟੇ ਜ਼ਿਮੀਂਦਾਰ ਦੇ ਨਾਲ ਕੌਣ ਕੁਚਲਿਆ ਜਾਂਦੇ ਨੇ? ਮਜ਼ਦੂਰ ਕੁਚਲੇ ਜਾਂਦੇ ਨੇ।
ਹੂੰ
ਇਹ ਇਕੱਲੀ ਲੜਾਈ ਜੇ ਆਪਾਂ ਮੈਂ ਨਾਰਮਲੀ ਗੱਲ ਕਰਾਂ ਵੀ ਇਕੱਲੇ ਇਨ- ਕਿਸਾਨ ਦੀ ਵੀ ਨਹੀਂ ਹੈਗੀ, ਇੱਕ ਮਜ਼ਦੂਰ ਦੀ ਵੀ ਲੜਾਈ ਆ, ਠੀਕ ਹੈ ਕਿ ਨਹੀਂ?
ਜੀ ਜੀ ਜੀ।
ਹੁਣ ਐਮਐਸਪੀ ਦੀ ਗੱਲ ਕਰੀਏ, ਹੁਣ ਆਪਣਾ ਮੇਨ ਮੁੱਦਾ ਕਿ ਐਮਐਸਪੀ ਲੈਣਾ, ਕਰਜ਼ਿਆਂ ਦੇ ਹੋ ਗਿਆ, ਬਿਜਲੀ ਦੇ ਬਿੱਲਾਂ ਤੇ ਹੋ ਗਿਆ, ਛੋਟੇ ਛੋਟੇ ਮੁੱਦੇ ਹੋਰ ਵੀ ਹੈਗੇ ਨੇ ਜੋ ਸਰਕਾਰ ਤੋਂ ਆਪਾਂ ਮੰਗ ਰੱਖਦੇ ਆ। ਹੁਣ ਅ, ਨੋ- ਆਪਾਂ ਇੱਕ ਫਸਲ ਵੇਚਦੇ ਆ, ਹੁਣ ਜੇ ਹੁਣ ਤੁਸੀਂ ਵੀ ਪੱਤਰਕਾਰ ਹੋ, ਤੁਸੀਂ ਸਬਜ਼ੀ ਭਾਜੀ ਤਾਂ ਤੁਸੀਂ ਵੀ ਖਾਂਦੇ ਹੋ, ਦੁੱਧ ਤਾਂ ਤੁਸੀਂ ਵੀ ਲੈਂਦੇ ਹੋ, ਛੋਟਾ ਜ਼ਿਮੀਂਦਾਰ ਵੀ ਲੈਂਦਾ, ਵੱਡਾ ਜਿਹੜਾ ਦੁਕਾਨਦਾਰ ਆ ਜਾਂ ਕੋਈ ਲਾਲਾ ਜਾਂ ਕੋਈ ਬਾਣੀਆ ਉਹ ਵੀ ਖਰੀਦਦਾਗਾ।
ਬਿਲਕੁਲ ਬਿਲਕੁਲ।
ਹੁਣ ਜਦੋਂ ਕਿਸਾਨ ਫਸਲ ਲੈ ਕੇ ਮੰਡੀ ਦੇ ਵਿੱਚ ਜਾਂਦਾ ਹੈ, ਜਾਂ ਕੋਈ ਵੀ ਫਸਲ ਹੈ, ਕੋਈ ਅ, ਗੋਭੀ ਲੈ ਜਾਓ ਤੁਸੀਂ ਮੰਡੀ 'ਚ, ਮੰਡੀ 'ਚ ਕੀ ਰੇਟ ਵਿਕਦੀ ਆ? ਦੋ ਰੁਪਏ, ਤਿੰਨ ਰੁਪਏ, ਠੀਕ ਹੈ ਕਿ ਨਹੀਂ?
ਹੂੰ ਬਿਲਕੁਲ।
ਪਰ ਉਹਦੇ ਮਿਹਨਤ ਕਿੰਨੀ ਹੁੰਦੀ ਆ ਉਹ ਤਾਂ ਨਹੀਂ ਸਰਕਾਰ ਦੇਖਦੀ, ਠੀਕ ਹੈ ਨਹੀਂ?
ਹੂੰ
ਔਰ ਜਦੋਂ ਤੁਸੀਂ ਖਰੀਦਣ ਜਾਂਦੇ ਹੋ, ਉਦੋਂ ਕਿੰਨੇ ਰੁਪਏ ਮਿਲਦੇ ਆ? ਵੀਹ ਰੁਪਏ, ਪੱਚੀ ਰੁਪਏ।
ਪਿਆਜ਼ ਦਾ ਰੇਟ ਸਾਨੂੰ ਕੀ ਮਿਲਦਾ? ਜੇ ਅਸੀਂ ਪਿਆਜ਼ ਦੀ ਵੀ ਖੇਤੀ ਕਰੀਏ, ਸਾਨੂੰ ਪਿਆਜ਼ ਦਾ ਕੀ ਰੇਟ ਮਿਲਦਾ? ਚਾਰ ਰੁਪਏ, ਪੰਜ ਰੁਪਏ ਵੱਧ ਤੋਂ ਵੱਧ ਜ਼ੋਰ ਮਾਰ ਕੇ, ਠੀਕ ਹੈ। ਔਰ ਪਿੱਛੇ ਜੇ ਪਿਆਜ਼ ਦੀ ਜਦੋਂ ਕਟੌਤੀ ਆਉਂਦੀ ਆ, ਫਿਰ ਉਹ ਸੌ ਸੌ ਇੱਕ ਸੌ ਵੀਹ ਵੀਹ ਰੁਪਏ ਵੀ ਹੋ ਜਾਂਦਾ। ਅਗਰ ਪੱਕੀ ਐਮਐਸਪੀ ਦੇ ਪੱਕੇ ਸਾਨੂੰ ਰੇਟ ਮਿਲਣਗੇ, ਹੁਣ ਕਣਕ ਦੇ ਐਮਐਸਪੀ ਦਿੱਤੀ ਇਹਨਾਂ ਨੇ, ਰੇਟ ਦਿੱਤਾ ਪੱਕਾ, ਤੇ ਹੁਣ ਵੀ ਅਗਰ ਗੱਲ ਕਰਾਂ ਵੀਹ ਰੁਪਏ ਬਾਈ ਰੁਪਏ ਕਿਲੋ ਦੇ ਹਿਸਾਬ ਨਾਲ ਪਿਆ ਗੱਲ ਕਰੀਏ ਤਾਂ ਆਟਾ ਕਿੰਨੇ ਰੁਪਏ ਕਿਲੋ ਮਿਲਦਾ ਪਿਆ? ਪੱਚੀ ਰੁਪਏ, ਸਤਾਈ ਰੁਪਏ ਮੈਕਸਿਮਮ ਜ਼ੋਰ ਮਾਰ ਕੇ। ਪਤਾ ਨਾ ਵੀ ਇੰਨੇ ਦਾ ਇਹ ਆਉਂਦੀ ਆ, ਇੰਨੇ ਦਾ ਇੱਥੇ ਆਟਾ ਪਿਆ ਕੇ ਜਾਂ ਖਰਚਾ ਲਾ ਲਓ ਥੋੜਾ ਬਹੁਤ ਅਗਲਾ ਦਾ ਵੀ ਆਉਂਦਾ, ਕਿਉਂਕਿ ਜਿਹੜਾ ਡਿਸਟ੍ਰੀਬਿਊਟਰ ਆ ਥੋੜਾ ਬਹੁਤ ਉਹਨੇ ਵੀ ਕਮਾਉਣਾ ਹੁੰਦਾ। ਗੱਲ ਕੀ ਹੈ ਵੀ ਸਾਨੂੰ ਫਸਲਾਂ ਦੇ ਹੀ ਪੱਕੇ ਰੇਟ ਚਾਹੀਦੇ ਨੇ। ਸਾਡੇ ਫਸਲਾਂ ਦੇ ਪੱਕਾ ਰੇਟ ਤਾਂ ਅਸੀਂ ਆਪੇ ਠੀਕ ਠਾਕ ਆ ਕਿ ਠੀਕ ਹੈ ਕਿ ਨਹੀਂ? ਹੁਣ ਤੁਸੀਂ ਇੱਕ ਗੱਲ ਸੋਚ ਕੇ ਦੇਖੋ, ਇੱਕ ਜ਼ਿਮੀਂਦਾਰ ਨੇ, ਜਿਵੇਂ ਹੁਣ ਪਹਿਲਾਂ ਕਹਿੰਦੇ ਨੇ ਵੀ ਇਹ ਤਾਂ ਜੀ ਲੰਗਰ ਲਾ ਰੱਖੇ ਨੇ ਇਹਨਾਂ ਨੇ, ਕੁਛ ਕਰ ਰੱਖਿਆ ਗਾ। ਹੁਣ ਇੱਕ ਜ਼ਿਮੀਂਦਾਰ ਨੇ ਉੱਥੇ ਲੰਗਰ ਲਾਇਆ ਹੋਇਆ ਗੰਨੇ ਦਾ ਜੂਸ ਰਸ ਦਾ, ਉਹ ਗੰਨਾ ਖਰੀਦ ਕੇ ਤਾਂ ਨਹੀਂ ਲਿਆ, ਉਹ ਆਪਦੀ ਖੇਤ ਚੋਂ ਪੈਦਾਵਾਰ ਚੋਂ ਲੈ ਕੇ ਆਇਆ, ਉਹ ਵੇਚ ਕੇ ਵੀ ਆ ਸਕਦਾ ਸੀਗਾ, ਠੀਕ ਹੈ ਕਿ ਨਹੀਂ? ਕਿਉਂਕਿ ਭਾਜੀ ਸੇਵਾ ਜਿਹੜੀ ਲੰਗਰ ਦੀ ਹੋ ਗਈ, ਪ੍ਰਥਾ ਹੋ ਗਈ, ਇਹ ਸਾਨੂੰ ਸ਼ੁਰੂ ਵਿਰਾਸਤ ਚੋਂ ਮਿਲੀਆਂ ਹੋਈਆਂ ਚੀਜ਼ਾਂ ਨੇਗੀਆਂ, ਠੀਕ ਹੈ ਕਿ ਨਹੀਂ?
ਮਿਲੀ ਹੈ। ਬਿਲਕੁਲ ਬਿਲਕੁਲ।
ਸਾਡੇ ਬਾਬੇ ਨਾਨਕ ਨੇ ਵੀਹ ਰੁਪਏ ਦਾ ਲੰਗਰ ਲਾਇਆ ਤੇ ਅਸੀਂ ਪੂਰੀ ਦੁਨੀਆ ਨੂੰ ਲੰਗਰ ਖਵਾਉਂਦੇ ਹਾਂ, ਠੀਕ ਹੈ ਕਿ ਨਹੀਂ? ਇਹਦੀ ਸਾਨੂੰ ਕਦੇ ਘਾਟ ਨਹੀਂ ਆਉਂਦੀ, ਠੀਕ ਹੈ ਜੀ।
ਬਹੁਤ ਸੋਹਣੇ ਵਿਚਾਰ ਬਾਈ ਨੇ ਜਿਹੜੇ ਦਿੱਤੇ ਆ। ਬਿਲਕੁਲ ਇਹ ਸੰਘਰਸ਼ ਇਕੱਲੇ ਕਿਸਾਨਾਂ ਦਾ ਨਹੀਂ ਹੈ, ਦੁਕਾਨ ਤੇ ਬੈਠੇ ਬਾਣੀਆਂ ਲਈ ਵੀ ਆ, ਕਾਰੋਬਾਰ ਕਰਦੇ ਉਹਨਾਂ ਲੋਕਾਂ ਲਈ ਵੀ ਆ, ਜਿਹੜਾ ਵੀ ਅਨਾਜ ਰੋਟੀ ਖਾਂਦਾ ਉਹਦੇ ਲਈ ਹੀ ਇਹ ਸੰਘਰਸ਼ ਆ, ਉਹਦੇ ਹੀ ਇਹ ਹੱਕਾਂ ਦੀ ਜਿਹੜੀ ਗੱਲ ਆ। ਬਾਈ ਜੀ, ਕੀ ਨਾਮ ਆ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ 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 ਜੀ।
ਮੇਰਾ ਨਾਮ ਵਰਿੰਦਰ, ਸੋਨੂੰ ਢੀਂਡਸਾ ਕਹਿ ਦਿੰਦੇ ਜੀ। ਹਾਂਜੀ, ਧਰਮੇੜੀ ਪਿੰਡ ਤੋਂ ਆ ਜੀ ਮੈਂ।
ਕੀ ਕਹੋਗੇ ਇਹਨਾਂ ਸੰਘਰਸ਼ ਹੱਕਾਂ ਦੇ ਬਾਰੇ?
ਸੰਘਰਸ਼ ਜੀ ਅਸੀਂ ਸ਼ੁਰੂ ਤੋਂ ਹੀ ਪਹਿਲੇ ਦਿਨ ਤੋਂ, ਜਦੋਂ ਪਹਿਲਾਂ ਵੀ ਦਿੱਲੀ ਚੱਲੋ ਦੀ ਕਾਲ ਚੱਲੀ ਸੀ ਪਹਿਲੇ ਅੰਦੋਲਨ 'ਤੇ, ਉਦੋਂ ਵੀ ਅਸੀਂ ਪਹਿਲੇ ਦਿਨ ਤੋਂ ਹੀ ਆਪਣਾ ਪਿੰਡ ਧਰਮੇੜੀ ਤੋਂ ਘੱਗਰ ਵਾਲਾ ਬਾਰਡਰ ਤੋੜ ਕੇ ਅਤੇ ਅਸੀਂ ਦਿੱਲੀ ਪਹੁੰਚੇ ਸੀਗੇ। ਅਤੇ ਜਿਵੇਂ ਤੁਸੀਂ ਉਹ ਵੀਰ ਨੂੰ ਪਹਿਲਾਂ ਪੁੱਛਿਆ ਵੀ ਤੁਸੀਂ ਕਿਵੇਂ ਜਾਣਦੇ ਹੋ ਇੱਕ ਦੂਜੇ ਨੂੰ, ਮੈਂ ਨਾ ਜੀ ਉਸ ਪਰਮਾਤਮਾ ਦਾ ਬੜਾ ਸ਼ੁਕਰਗੁਜ਼ਾਰ ਕਰਦਾ ਅਤੇ ਵੱਧ ਤੋਂ ਵੱਧ ਮੋਦੀ ਦਾ ਕਰਦਾ, ਜਿੰਨੇ ਇੰਨੇ ਭਰਾਵਾਂ ਨੂੰ ਇਕੱਠਿਆਂ ਕੀਤਾ ਜੀ। ਵੇਖੋ, ਆਪਾਂ ਜਾਂ ਪਿੰਡੋਂ ਪਿੰਡ ਨੂੰ ਇੱਕ ਜਾਣਦੇ ਹੁੰਦੇ ਹਾਂ ਜਾਂ ਰਿਸ਼ਤੇਦਾਰ ਨੂੰ ਜਾਣਦੇ ਹੁੰਦੇ ਹਾਂ, ਪਰ ਅੰਦੋਲਨ ਨੇ ਸਾਨੂੰ ਇੱਕ ਇੱਕ ਪਤਾ ਨਹੀਂ ਕਿੱਥੋਂ ਕਿੱਥੋਂ ਮਿਲਾਤਾ ਜੀ, ਅਤੇ ਕਿੱਦਾਂ ਕਿੱਦਾਂ ਦੇ ਇਨਸਾਨ ਮਿਲਾਤੇ ਨੇ ਅਤੇ ਇੰਨੇ ਪਿਆਰ ਕਰਨ ਵਾਲੇ ਇੱਕ ਦੂਜੇ ਦੇ ਭਰਾ ਮਿਲਾਤੇ ਨੇ। ਜਦੋਂ ਸਾਨੂੰ ਇਸ ਕਾਲ ਦਾ ਪਤਾ ਲੱਗਾ ਵੀ ਆਹ ਕਾਲ ਆ ਰਹੀ ਹੈ, ਅਤੇ ਸਾਡੇ ਪਹਿਲਾਂ ਹੀ ਫੋਨ ਇੱਕ ਦੂਜੇ ਨੂੰ ਖੜਕਣੇ ਸ਼ੁਰੂ ਹੋ ਗਏ ਵੀ ਆਪਾਂ ਕਿੱਦਾਂ ਕਰਨਾ। ਕਹਿੰਦਾ ਵੀ ਹਾਂ ਵੀ ਇਕੱਠੇ ਤਾਂ ਹੋਣਾ ਤਾਂ ਹੋਣਾ, ਪਹਿਲਾਂ ਵੀ ਲੜੇ ਆ ਅਤੇ ਹੁਣ ਵੀ ਲੜਾਂਗੇ। ਅਤੇ ਉਸੇ ਤਰ੍ਹਾਂ ਹੀ ਸਾਡੀ ਤਿਆਰੀ ਫੁੱਲ ਹੋ ਗਈ ਵੀ ਨਾਲ ਦੀ ਨਾਲ ਹੀ ਅਸੀਂ ਆਪਣਾ ਕਮਰ ਕਸਾ ਕੀਤਾ ਅਤੇ ਆਪਣਾ ਇੱਧਰ ਨੂੰ ਤਿਆਰ ਹੋ ਗਏ। ਤੇਰ੍ਹਾਂ ਤਰੀਕ ਨੂੰ ਅਸੀਂ ਇੱਥੇ ਆ ਪਹੁੰਚੇ। ਆ ਕੇ ਜਿੱਦਾਂ ਵੀ ਸਾਡੇ ਤੋਂ ਇੱਥੇ ਸੇਵਾ ਨਿਭਾਈ ਗਈ ਉੱਦਾਂ ਅਸੀਂ ਨਿਭਾਈ। ਹੁਣ ਸਫਾਈ ਦੀ ਸੇਵਾ ਵੀ ਚੱਲਦੀ ਪਈ, ਹੋਰ ਵੀ ਕੰਮਾਂ ਕਾਰਾਂ ਦੀ। ਹੁਣ ਇਹਦੇ 'ਚ ਸਰਕਾਰ ਹੈ ਜਿਹੜੀ ਉਹ ਅੰਦੋਲਨ ਦੇ ਵਿੱਚ ਕਈ ਸਾਨੂੰ ਅੱਤਵਾਦੀ ਵੀ ਕਹਿੰਦੇ ਨੇ, ਵੱਖਵਾਦੀ ਵੀ ਕਹਿੰਦੇ ਨੇ, ਬੜਾ ਕੁਛ ਕਹਿੰਦੇ ਨੇ। ਹੁਣ ਇਹਦੇ 'ਚ ਕੀ ਇਹਦੀ ਮੈਂ ਇੱਕ ਗੱਲ ਸਵੇਰੇ ਸਾਡੇ ਵੱਡੇ ਭਾਜੀ ਨੇ, ਉਹਨਾਂ ਨੇ ਸਾਨੂੰ ਮੈਨੂੰ ਵੀ ਸਮਝਾਈ, ਦੱਸਿਆ ਵੀ ਕਈ ਗੱਲਾਂ ਹੁੰਦੀਆਂ ਨੇ ਆਪਾਂ ਨਹੀਂ ਪੜ੍ਹੀਆਂ ਹੁੰਦੀਆਂ, ਨਹੀਂ ਸਮਝੀਆਂ ਹੁੰਦੀਆਂ। ਤੇ ਉਹਨਾਂ ਨੇ ਦੱਸਿਆ ਕਿ ਜਦੋਂ ਅੰਗਰੇਜ਼ਾਂ ਦਾ ਟਾਈਮ ਸੀ, ਜਦੋਂ ਆਪਾਂ ਲੜਦੇ ਸੀ ਤੇ ਇਕੱਲੇ ਸਾਨੂੰ ਇਹ ਕਿਹਾ ਜਾਂਦਾ ਸੀ ਵੀ ਜੇ ਕੁਰਬਾਨੀਆਂ ਦਿੱਤੀਆਂ ਤਾਂ ਇਕੱਲੀਆਂ ਪੰਜਾਬ ਨੇ, ਸੰਯੁਕਤ ਪੰਜਾਬ ਨੇ, ਕਿਉਂਕਿ ਛੱਬੀ ਸੌ ਛੱਬੀ ਲੋਕ ਨੇ ਜਿਹੜੇ ਸੰਯੁਕਤ ਪੰਜਾਬ ਦੇ ਕਾਲੇ ਪਾਣੀ ਦੇ ਜੇਲ੍ਹ 'ਚ ਗਏ ਤੇ ਇਕੱਲੇ ਪੰਜਾਬ ਦੇ ਇੱਕੀ ਸੌ ਕੁਛ ਗਏ ਤੇ ਸਾਡੇ ਜ਼ਿਆਦੇ ਹੋਏ ਨਾ।
ਜੀ,
ਤੇ ਫਿਰ ਉਹ ਕੌਣ ਕਹਿ ਦਿੰਦੇ ਨੇ ਵੀ ਕਿਸਾਨ ਇਕੱਲਾ ਪੰਜਾਬ ਦਾ ਨਹੀਂ ਲੜ ਰਿਹਾ, ਫਲਾਣੇ ਦਾ ਉਧਰ ਦਾ ਨਹੀਂ ਲੜ ਰਿਹਾ। ਲੋੜ ਤਾਂ ਸਾਨੂੰ ਸੀ ਨਾ ਉਦੋਂ ਆਜ਼ਾਦੀ ਦੀ, ਅਸੀਂ ਲੜੇ, ਅਸੀਂ ਵੱਧ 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 ਜੇਲ੍ਹਾਂ ਭੁਗਤੀਆਂ। ਫਿਰ ਜੇ ਇੱਕ ਸੌ ਸਤਾਈ ਦੀਆਂ ਫਾਂਸੀ ਦੀਆਂ ਸਜ਼ਾ ਹੋਈਆਂ ਤੇ ਉਹਦੇ ਵਿੱਚੋਂ ਤਰਾਨਵੇਂ ਅਸੀਂ ਪੰਜਾਬ ਦੇ ਸਾਂ, ਫਾਂਸੀ 'ਚ ਵੀ ਅਸੀਂ ਜ਼ਿਆਦਾ, ਕਾਲੇ ਪਾਣੀ 'ਚ ਵੀ ਅਸੀਂ ਜ਼ਿਆਦਾ। ਫਿਰ ਸਾਨੂੰ ਤਾਂ ਲੋੜ ਹੈ ਨਾ, ਸਾਨੂੰ ਲੜਾਈ ਦੀ ਲੋੜ ਹੈ, ਸਾਨੂੰ ਆਜ਼ਾਦੀ ਦੀ ਲੋੜ ਹੈ।
ਬਿਲਕੁਲ।
ਅਸੀਂ ਤਾਂ ਆਜ਼ਾਦ ਹੈ ਹੀ ਨਹੀਂ, ਅਸੀਂ ਤਾਂ ਪਹਿਲਾਂ ਵੀ ਗੁਲਾਮ ਸਾਂ, ਹੁਣ ਵੀ ਗੁਲਾਮ।
ਜੇ ਸਰਕਾਰ ਐਮ ਐਸ ਪੀ ਸਾਨੂੰ ਦਿੰਦੀ ਏ, ਇਹ ਇਕੱਲਾ ਪੰਜਾਬ ਨੂੰ ਤਾਂ ਨਹੀਂ ਦਿੰਦੀ, ਪੂਰੇ ਹਿੰਦੁਸਤਾਨ ਦੇ ਕਿਸਾਨਾਂ ਨੂੰ ਮਿਲਣੀ ਹੈ ਨਾ।
ਉਹ ਸਾਰਿਆਂ ਨੂੰ ਮਿਲਣੀ ਹੈ, ਉਹ ਤਾਂ ਸਭ ਨੂੰ ਮਿਲਣੀ।
ਅਸੀਂ ਤਾਂ ਤੁਰ ਪਏ ਆ, ਠੀਕ ਹੈ ਕਿ ਨਹੀਂ? ਅਸੀਂ ਤਾਂ ਸਾਡੀ ਤੇ ਫਸਲਾਂ ਤੇ ਨਸਲਾਂ ਦੀ ਸਾਡੀ ਤਾਂ ਸਾਰਿਆਂ ਦੀ ਲੜਾਈ ਏ, ਕਿਉਂਕਿ ਸਾਨੂੰ ਨਹੀਂ ਨਾ ਵੀ ਸਾਨੂੰ ਕੱਲ੍ਹ ਨੂੰ ਸਾਡੇ ਜਵਾਕ, ਸਾਡੀ ਆਉਣ ਵਾਲੀ ਪੀੜ੍ਹੀ ਐਂ ਥੋੜਾ, ਕਿਉਂਕਿ ਸਾਡੇ ਪਿਓ ਦਾਦੇ ਨੇ ਕੁਛ ਕਰਿਆ ਨਹੀਂ, ਠੀਕ ਹੈ ਕਿ ਨਹੀਂ? ਅਸੀਂ ਤਾਂ ਆਪਣੀ ਪੀੜ੍ਹੀ ਦੇ ਅੱਗੇ ਦਾ ਵੀ ਸੋਚ ਰਹੇ ਨਾ ਵੀ ਅੱਗੇ ਦਾ ਵੀ ਸਾਡਾ ਕੀ ਫਿਊਚਰ ਹੈਗੇ।
ਇਸ ਕਰਕੇ ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਜਿਹੜਾ ਇਤਿਹਾਸ ਪੜ੍ਹਦੇ ਹੋ, ਸੁਣਦੇ ਹੋ, ਉਹਨੂੰ ਸਮਝੋ ਵੀ ਨਾ, ਉਹਨੂੰ ਸਮਝੋ ਵੀ।
ਇਹ।
ਜਿਹੜੇ ਨੌਜਵਾਨ ਵੀਰ ਨੇ, ਨੌਜਵਾਨ ਭੈਣਾਂ ਨੇ ਜਾਂ ਘਰਾਂ 'ਚ ਬੈਠੇ ਮੇਰੇ ਵੀਰ ਭੈਣ ਭਰਾ ਨੇ, ਉਹ ਸਮਝਣ ਇਸ ਚੀਜ਼ ਨੂੰ, ਇਤਿਹਾਸ ਫੋਲ ਕੇ ਦੇਖਣ। ਜੇ ਅਸੀਂ ਕੁਰਬਾਨੀਆਂ ਵੱਧ ਦਿੱਤੀਆਂ ਨੇ, ਅੱਜ ਅਸੀਂ ਆਪਾਂ ਇਸ ਇਸ ਚੀਜ਼ ਲਈ ਲੜ ਰਹੇ ਹਾਂ ਤੇ ਆਪਾਂ ਸਭ ਲਈ ਲੜ ਰਹੇ ਹਾਂ। ਤੇ ਪਹਿਲਾਂ ਵੀ ਲੜਦੇ ਆਏ, ਸਾਡੇ ਪਿਓ ਦਾਦੇ ਪੜਦਾਦੇ ਲੜਦੇ ਆਏ ਨੇ, ਸਾਡੇ ਗੁਰੂ ਪੂਰਬ ਲੜਦੇ ਆਏ ਨੇ। ਸਾਨੂੰ ਇਹ ਤਾਂ ਕੋਈ ਵੱਡੀ ਗੱਲ ਨਹੀਂ, ਵਿਰਾਸਤ ਤੇ ਸਾਰਾ ਕੁਝ, ਚਾਹੇ ਲੰਗਰ ਹੋ ਗਿਆ ਤੇ ਚਾਹੇ ਲੜਨ ਹੋ ਗਿਆ, ਸਾਡਾ ਸਭ ਕੁਝ ਇਹ ਸਾਨੂੰ ਵਿਰਾਸਤ 'ਚ ਮਿਲਿਆ, ਸਾਨੂੰ ਪਰਮਾਤਮਾ ਨੇ ਦਿੱਤਾ ਹੋਇਆ, ਬਖਸ਼ਿਆ ਹੋਇਆ ਆਸ਼ੀਰਵਾਦ ਹੈ ਉਹਦਾ। ਤੇ ਲੜ ਵੀ ਆਪਾਂ ਤਾਂ ਪਾਉਂਦੇ ਹਾਂ ਜੇ ਉਹਦਾ ਆਸ਼ੀਰਵਾਦ ਹੈ, ਅਕਾਲ ਪੁਰਖ ਦਾ ਆਸ਼ੀਰਵਾਦ ਹੈ, ਤਾਂ ਹੀ ਆਪਾਂ ਲੜ ਪਾਉਂਦੇ ਹਾਂ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ, ਚੈਨਲ ਦੇ ਮਾਧਿਅਮ ਰਾਹੀਂ ਕਹਿੰਦਾ ਵੀਰ ਜੀ, ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰਕੇ ਉਹ ਹਰ ਇੱਕ ਇਨਸਾਨ ਤੱਕ ਪਹੁੰਚਾਇਓ ਤੇ ਇੱਥੇ ਪਹੁੰਚੋ। ਚਲੋ ਦਿੱਲੀ ਦੂਰ ਸੀ, ਤੁਹਾਨੂੰ ਲੱਗਦਾ ਵੀ ਦਿੱਲੀ ਵੀ ਦੂਰ ਹੈ, ਪਰ ਦਿੱਲੀ ਸਾਡੇ ਵਾਸਤੇ ਦੂਰ ਨਹੀਂ ਹੈਗੀ ਹੁਣ, ਕਿਉਂਕਿ ਦਿੱਲੀ ਤੇ ਆ ਪਈ ਏ। ਪਰ ਜਿਹੜੇ ਭੈਣ ਭਰਾ ਅਜੇ ਵੀ ਮੇਰੀ ਆਵਾਜ਼ ਤੇ ਇਹ ਸੁਣ ਪਾਉਂਦੇ ਨੇ, ਜਿੰਨਾ ਤੱਕ ਵੀਡੀਓ ਪਹੁੰਚਦੀ ਹੈ, ਉਹ ਜ਼ਰੂਰ ਇੱਥੇ ਅੰਦੋਲਨ ਤੇ ਪਹੁੰਚਣ ਤੇ ਸਰਚ ਮਾਰ ਕੇ ਆਪਣੇ ਇਤਿਹਾਸ ਨੂੰ ਪੜ੍ਹਿਆ ਕਰੋ ਤੇ ਹਰ ਇੱਕ ਨੂੰ ਦੱਸਿਆ ਕਰੋ ਕਿ ਆਪਾਂ ਲੜਨ ਵਾਲੇ ਲੋਕ ਆਂ ਤੇ ਜਿੱਤਣ ਵਾਲੇ ਲੋਕ ਆਂ ਤੇ ਜਿੱਤ ਕੇ ਹਟਾਂਗੇ।
ਇੱਕ ਗੱਲ ਬਾਈ ਨੇ ਬਿਲਕੁਲ ਇਹ ਸਾਫ਼ ਕਰਤੀ ਕਿ ਜੇ ਇਹ ਐਮ ਐਮ ਸੀ ਜਿਹੜੀ ਮਿਲਦੀ ਆ, ਠੀਕ ਆ, ਅਸਲ ਦੇ ਵਿੱਚ ਉਹ ਇਕੱਲੇ ਇਹਨਾਂ ਨੂੰ ਨਹੀਂ ਮਿਲਣੀ, ਉਹ ਇਕੱਲੇ ਪੰਜਾਬ ਦੇ ਲੋਕਾਂ ਨੂੰ, ਕਿਸਾਨਾਂ ਨੂੰ ਨਹੀਂ ਮਿਲਣੀ, ਪੂਰੇ ਭਾਰਤ ਦੇ ਕਿਸਾਨਾਂ ਨੂੰ ਮਿਲੂਗੀ। ਤੇ ਜੰਗ ਇਹਨਾਂ ਨੇ ਸ਼ੁਰੂ ਕੀਤੀ, ਹੱਕਾਂ ਲਈ ਲੜਨ ਇਹ ਬਾਹਰ ਨਿਕਲੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ?
ਹਰਵਿੰਦਰ ਸਿੰਘ ਜੀ।
ਹਰਵਿੰਦਰ ਸਿੰਘ ਜੀ। ਇਹ ਬਾਈ ਕਹਿੰਦਾ ਸੀ ਵੀ ਮੈਂ ਥੋੜਾ ਘੱਟ ਬੋਲਦਾ, ਉੱਦਾਂ ਮੈਂ ਬੈਰੀਕੇਡ ਤੋੜ ਦੂੰਗਾ, ਤੋੜਨੇ ਵੀ ਪੈਣੇ ਆ ਜਦੋਂ ਆਗੂਆਂ ਨੇ ਕਹਿੰਦਾ।
ਹਰਿਆਣੇ
ਅੱਛਾ, ਹਰਿਆਣੇ ਤੋਂ ਤੁਸੀਂ?
ਹਰਿਆਣੇ ਤੋਂ ਜੀ, ਸਰੌਲਾ ਜੀ।
ਜੀ। ਹਰਿਆਣੇ 'ਚ ਕਿਹੜਾ ਪਿੰਡ ਹੈ ਤੁਹਾਡਾ? ਜੀ। ਇਧਰੋਂ ਫਿਰ ਉਹ ਬਾਰਡਰ ਆਏ ਨੂੰ ਟੱਪ ਕੇ ਕਿਵੇਂ ਆਏ?
ਨਹੀਂ, ਆਪਣਾ ਪਿੰਡ ਸਾਡਾ
ਇਹ ਮੈਂ ਟਪਾ ਲੈਣਾ ਇਹਨਾਂ ਨੂੰ ਮੈਂ ਬਾਰਡਰ ਟਪਾ ਲੈਣਾ, ਮੇਰੇ ਜੀਜਾ ਜੀ ਨੇ ਮੈਂ ਟਪਾ ਲੈਣਾ ਬਾਰਡਰ ਵੀ ਇੱਧਰ ਨੂੰ ਆ ਜਾ।
ਹੈ ਜੀ।
ਅਸੀਂ ਲੈ ਆਉਣਾ ਖੇਤੋਂ ਦੀ ਚੱਕ ਕੇ ਵੀ ਚੱਲ ਭਰਾਵਾ ਜੈਮ ਛੱਡਣਾ।
ਇਹ ਮੈਂ ਖੇਤ ਮੈਂ ਖੇਤਾਂ ਚੋਂ ਚੱਕ ਕੇ ਲੈ ਆਉਣਾ ਜੀ, ਆ ਜਾ ਵੀ ਭਾਈ ਆ ਇੱਧਰ ਨੂੰ ਆ ਜਾ।
ਬਿਲਕੁਲ, ਇਹ ਮੋਹ ਪਿਆਰ ਵੀ ਜ਼ਰੂਰ ਚਾਹੀਦਾ ਜੀ।
ਸਾਡੇ ਸਖਤਾਈ ਜ਼ਿਆਦੀ ਹੈ ਜੀ ਹਰਿਆਣੇ 'ਚ।
ਜੀ।
ਹੁਣ ਕਈ ਲੋਕ ਕਹਿੰਦੇ ਨੇ ਹਰਿਆਣਾ ਕਿਉਂ ਨਹੀਂ ਆ ਰਿਹਾ। ਹਰਿਆਣਾ ਨਾ ਕਾਰਨ ਸਭ ਤੋਂ ਵੱਡੀ ਧਮਕੀ ਪਾਸਪੋਰਟ ਦੀ, ਕਿਉਂ ਅੱਜ ਬੱਚੇ ਚਾਲੀ ਚਾਲੀ ਲੱਖ ਲਾ ਕੇ ਜਾਣਾ ਹੈ। ਹੁਣ ਕਈ ਆਂਦੇ ਨੇ ਵੀ ਇਹਨਾਂ ਕੋਲ ਗੱਡੀਆਂ ਨੇ, ਫੋਰਚੂਨਰਾਂ ਨੇ, ਬਹੁਤ ਵੱਡੀਆਂ ਵੱਡੀਆਂ ਗੱਡੀਆਂ ਲਈ ਫਿਰਦੇ ਨੇ। ਅਸੀਂ ਅਮਰੀਕਾ ਦੀ ਡੌਂਕੀ ਵੀ ਤੇ ਲਾਉਂਦੇ ਹਾਂ ਚਾਲੀ ਲੱਖ ਦੇ ਕੇ, ਜੰਗਲਾਂ 'ਚ ਜਾਂਦੇ ਹਾਂ, ਉੱਥੇ ਵੀ ਤਾਂ ਅਸੀਂ ਚਾਲੀ ਲੱਖ ਦੇ ਕੇ ਜਾਂਦੇ ਹਾਂ।
ਹੂੰ ਹੂੰ ਹੂੰ
ਨਾ ਤਾਂ ਇੱਥੇ ਕੋਈ ਟ੍ਰੇਨ ਚੱਲਦੀ ਜਿਹੜੀ ਸੌ ਰੁਪਏ ਦੇ ਕੇ ਅਸੀਂ ਚੜ੍ਹ ਗਏ ਹਾਂ ਤੇ ਵਾਪਸ ਨਹੀਂ ਮੁੜਦੇ।
ਬਿਲਕੁਲ
ਅਸੀਂ ਸੰਘਰਸ਼ ਕਰਨ ਵਾਸਤੇ ਹੀ ਜਾਂਦੇ ਹਾਂ।
ਜੀ।
ਹੁਣ ਜੇ ਕੋਈ ਸਾਡੇ ਟਰੈਕਟਰਾਂ ਦੇ ਲੱਖ ਲੱਖ ਦੇ, ਦੋ ਦੋ ਲੱਖ ਦੇ ਡੈਕ ਲੱਗੇ ਨੇ, ਤੇ ਬਈ ਸਾਡੇ ਇੱਕ ਇੱਕ ਭਰਾ ਬਾਹਰ ਵੀ ਤੇ ਬੈਠੇ ਨੇ, ਸਾਡੀਆਂ ਜੇਬਾਂ 'ਚ ਆਈਫੋਨ ਉਹਨਾਂ ਨੇ ਹੀ ਪਵਾਏ ਨੇ।
ਹੂੰ
ਹੋਰ ਅਸੀਂ ਜੇ ਆਖੀ ਜ਼ਮੀਨ ਤੋਂ ਅਸੀਂ ਨਹੀਂ ਪਾ ਸਕਦੇ, ਨਾ ਅੱਜ ਪਾ ਸਕਦੇ ਨਾ ਕੱਲ੍ਹ ਪਾ ਸਕਦੇ।
ਹੂੰ ਹੂੰ ਬਿਲਕੁਲ
ਸਾਨੂੰ ਵਾਕਈ ਉਹ ਫੰਡਿੰਗ ਹੈ ਵੀ ਜੇ ਕੋਈ ਆਖੇ ਫੰਡਿੰਗ, ਪਰ ਸਾਡੇ ਭਰਾਵਾਂ ਦੀ ਏ।
ਜੀ ਜੀ। ਭਰਾਵਾਂ ਦੀ ਬਿਲਕੁਲ, ਨਜਾਇਜ਼ ਨਹੀਂ ਜਾਇਜ਼
ਅਸੀਂ ਆਪਣੇ ਘਰ ਦਾ ਜੀ ਘੱਲਿਆ ਬਾਹਰ, ਠੀਕ ਹੈ ਨਾ, ਜਾਇਜ਼। ਜੇ ਅਸੀਂ ਆਪਣੇ ਘਰੋਂ ਕੋਈ ਜੀ ਤੋਰਿਆ ਤਾਂ ਹੀ ਉਹ ਗਿਆ ਹੈ ਮੌਤ ਦੇ ਮੂੰਹ ਚੋਂ।
ਮੌਤ ਦੇ ਮੂੰਹ 'ਚ ਘੱਲ।
ਜੀ।
ਅੱਜ ਅਮਰੀਕਾ ਦਾ ਚਾਲੀ ਲੱਖ ਦਿੰਦੇ ਹਾਂ, ਕੈਨੇਡਾ ਆਸਟ੍ਰੇਲੀਆ ਤੀਹ ਤੀਹ ਲੱਖ ਲੱਗ ਰਿਹਾ, ਉਹ ਘਰੋਂ ਲਾ ਰਹੇ ਆ, ਉਹ ਸਾਨੂੰ ਕੋਈ ਦਿੰਦਾ ਤੇ ਨਹੀਂ।
ਹੂੰ ਬਿਲਕੁਲ ਜੀ, ਬਿਲਕੁਲ
ਕਿੱਲੇ ਵੀ ਵੇਚੇ ਨੇ ਲੋਕਾਂ ਨੇ, ਅੱਧਾ ਪੰਜਾਬ ਦਾ ਸਾਡਾ ਬਾਹਰ ਦੇ ਚੱਕਰ 'ਚ ਵੇ ਜ਼ਮੀਨਾਂ ਵੇਚ ਚੁੱਕਿਆ।
ਬਿਲਕੁਲ ਬਿਲਕੁਲ।
ਸਾਨੂੰ
ਕੀ ਕਹਿਣਾ ਜਿਹੜੇ ਘਰੇ ਬੈਠੇ ਆ ਲੋਕ ਉਹਨਾਂ ਨੂੰ ਫਿਰ?
ਬਸ ਆਪਾਂ ਤਾਂ ਇਹੀ ਕਹਿ ਸਕਦੇ ਹਾਂ ਵੀ ਨਿਕਲੋ, ਇਹ ਲੜਾਈ ਬਹੁਤ ਜ਼ਰੂਰੀ ਸੀ ਤੇ ਲੜਨੀ ਵੀ ਸੀ, ਤੇ ਜੇ ਹੁਣ ਇਸ ਤੋਂ ਬਾਅਦ ਵੀ ਨਾ ਨਿਕਲੇ ਫਿਰ ਉਹ ਨਿਕਲ ਵੀ ਨਹੀਂ ਸਕਦੇ।
ਬਿਲਕੁਲ। ਹੂੰ ਜੀ, ਲੜਨੀ ਵੀ।
ਭਾਜੀ ਦੇਖੋ, ਜੇ ਅਸਲ ਦੇ ਵਿੱਚ ਗੱਲ ਕਰੀਏ, ਜਿੱਦਾਂ ਭਾਜੀ ਨੇ ਕਿਹਾ ਕਿ ਪੰਜਾਬੀ ਮੁੰਡੇ ਜ਼ਿਆਦਾਤਰ ਬਾਹਰ ਜਾ ਰਹੇ ਨੇ, ਕੋਈ ਬਾਰਡਰ ਲਾ ਰਾਹੀਂ ਜਾ ਰਿਹਾ, ਕੋਈ ਡੌਂਕੀ ਲਾ ਕੇ ਜਾ ਰਿਹਾ, ਕੋਈ ਛੋਟੀ ਕੰਟਰੀਆਂ 'ਚ ਡੌਂਕੀ ਲਾ ਕੇ ਰਿਹਾ। ਅਸਲ ਦੇ ਵਿੱਚ ਮੁੰਡਾ ਬਾਹਰ ਜਾ ਕਿਉਂ ਰਿਹਾ?
ਹੂੰ
ਕਿਉਂਕਿ ਇੱਥੇ ਕੋਈ ਫੈਸਿਲਿਟੀ ਨਹੀਂ ਹੈਗੀ, ਨੌਕਰੀਆਂ ਨਹੀਂ ਹੈਗੀਆਂ, ਜੌਬਸ ਨਹੀਂ ਹੈਗੀਆਂ ਕਿਸੇ ਤੇ।
ਹੂੰ
ਜੌਬਾਂ ਕਿਹਨੂੰ ਮਿਲਦੀਆਂ ਨੇ? ਜਾਂ ਤਾਂ ਪੈਸੇ ਵਾਲਿਆਂ ਨੂੰ ਮਿਲਦੀਆਂ ਨੇ। ਨੰਬਰ ਤੇ ਇੱਕ ਗੱਲ ਸੋਚ ਕੇ ਦੇਖੋ, ਮੋਦੀ ਨੇ ਅੰਬਾਨੀ ਅਡਾਨੀਆਂ ਦੇ ਕਿੰਨੇ ਪੈਸੇ ਮਾਫ ਕਰੇ?
ਹੂੰ
ਆ ਇੱਕ ਚੈਨਲ we I think ਸ਼ਾਇਦ ਮੇਰੇ ਨਾਂ ਨਹੀਂ ਜ਼ਿਆਦਾ, ਉਹਦਾ ਕਈ ਹਜ਼ਾਰ ਕਰੋੜ ਰੁਪਈਆ ਮਾਫ ਕਰਿਆ। ਉਹਨੇ ਕੀ ਦਿੱਤਾ ਬਈ ਉਹਨੂੰ?
ਹੂੰ
ਠੀਕ ਹੈ ਕਿ ਨਹੀਂ? ਅਗਰ ਉਹੀ ਅਗਰ ਸਾਡੀਆਂ ਫਸਲਾਂ ਦੇ ਸਾਨੂੰ ਸਹੀ ਰੇਟ ਮਿਲਣ, ਸਾਡੀਆਂ ਫਸਲਾਂ ਦੇ ਸਾਨੂੰ ਵਧੀਆ ਮੁੱਲ ਮਿਲਣ, ਸਾਨੂੰ ਬਾਹਰ ਜਾ ਕੇ ਦਿਹਾੜੀਆਂ ਕਰਨ ਦੀ ਕੀ ਲੋੜ ਪਈ ਆ?
ਹੂੰ ਬਿਲਕੁਲ
ਸਾਡਾ ਮੁੰਡਾ ਬਾਹਰ ਕਿਉਂ ਜਾਵੇ ਜ਼ਮੀਨਾਂ ਵੇਚ ਕੇ?
ਬਿਲਕੁਲ ਬਿਲਕੁਲ ਬਿਲਕੁਲ।
ਸਾਨੂੰ ਜਾਣ ਦੀ ਲੋੜ ਨਹੀਂ। ਸਾਡੇ ਕੋਲ ਉਰੇ ਕਿੱਤਾ ਨਹੀਂ ਮੁੱਕਣਾ। ਅਸੀਂ ਉੱਥੇ ਜਾ ਕੇ ਇਟਲੀ ਦੇ ਵਿੱਚ ਜੋ ਬਥੇਰੇ ਪੰਜਾਬੀ ਮੁੰਡੇ ਖੇਤਾਂ 'ਚ ਕੰਮ ਕਰਦੇ ਆ, ਕੋਈ ਕਿੰਨੂ ਤੋੜਦਾ, ਕੋਈ ਫਸਲਾਂ ਸਬਜ਼ੀਆਂ ਤੋੜਦਾ, ਕੋਈ ਮੇਰਾ ਹੁਣ ਯਾਰ ਦੋਸਤ ਮਿੱਤਰ ਥੋੜੇ ਕੁ ਦਿਨ ਪਹਿਲਾਂ ਹੀ ਗਿਆ ਗਾ ਤੇ ਇੱਥੇ ਹਰਿਆਣੇ ਦੇ ਵਿੱਚ ਦਾਬਾ ਦਾਬਾ ਚਾਬਾ ਪਿੰਡ ਪੈਂਦਾ ਚੀਕੇ ਦੇ ਨੇੜੇ, ਉਹ ਜਾ ਕੇ ਉਹਨੇ ਆਪਣਾ ਕੀ ਉਹ ਨਹੀਂ ਹੁੰਦੇ ਤਰਬੂਜ ਵਾਟਰਮਿਲਨ ਉਹ ਤੋੜਦਾ, ਉਹਨੂੰ ਕੀ ਲੋੜ ਪਈ ਦੀ?
ਹੂੰ ਬਿਲਕੁਲ
ਜੇ ਉਹ ਇੰਨਾ ਪੈਸਾ ਉੱਥੇ ਜਾ ਕੇ ਇਨਵੈਸਟਮੈਂਟ ਕਰਦਾ, ਸਾਨੂੰ ਸਰਕਾਰ ਉਰੀ ਅੱਛੀ ਫੈਸਿਲਿਟੀਆਂ ਦੇ ਦੇ, ਸਾਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ।
ਜੀ, ਬਿਲਕੁਲ
ਸਾਨੂੰ ਗੌਰਮੈਂਟ ਕੋਈ ਚੀਜ਼ਾਂ ਪ੍ਰੋਵਾਈਡ ਕਰੇ ਨਾ, ਅਸੀਂ ਆਪਣੀਆਂ ਫਸਲਾਂ ਆਪਦੇ ਖੇਤਾਂ 'ਚੋਂ ਚੀਜ਼ਾਂ ਉਗਾ ਕੇ ਕੋਈ ਉਹ ਕਰ ਸਕੀਏ, ਇੰਪੋਰਟ ਕਰ ਸਕੀਏ।
ਜੀ,
ਸਾਨੂੰ ਫੈਸਿਲਿਟੀ ਨਹੀਂ ਕੋਈ ਇੱਦਾਂ ਦੀ, ਸਾਨੂੰ ਕੋਈ ਲੋਨ ਸਿਸਟਮ ਹੀ ਨਹੀਂ ਸਰਕਾਰ ਨੇ ਇਹੋ ਜਿਹਾ ਕੋਈ ਦਿੱਤਾ ਵੀ ਭਾਈ ਤੁਸੀਂ ਆਪਦੀ ਕੋਈ ਫੈਕਟਰੀ ਪਾਓ ਜਾਂ ਕੁਛ ਇੱਦਾਂ ਦਾ ਸਿਸਟਮ ਕਰੋ।
ਬਿਲਕੁਲ। ਹੂੰ
ਤੁਸੀਂ ਕਾਨੂੰਨ ਚੱਕ ਕੇ ਦੇਖੋ, ਇਹਨਾਂ ਦੇ ਕਾਨੂੰਨ ਹੀ ਬਹੁਤ ਜ਼ਿਆਦਾ ਲਾਏ ਹੋਏ ਨੇ ਸਾਡੇ ਤੇ, ਟੈਕਸ ਸਾਨੂੰ ਬਹੁਤ ਜ਼ਿਆਦਾ ਪੇ ਕਰਨਾ ਪੈਂਦਾ ਹਰ ਇੱਕ ਚੀਜ਼ ਤੇ। ਕੀ ਗੱਲ, ਅਸੀਂ ਇਸ ਦੇਸ਼ ਦੇ ਨਾਗਰਿਕ ਨਹੀਂ? ਐਡੇ ਵੱਡੇ ਇਹਨਾਂ ਨੇ ਬੈਰੀਕੇਡ ਲਾ ਦਿੱਤੇ ਜਿੱਦਾਂ ਪਾਕਿਸਤਾਨ ਦੇ ਵੀ ਨਹੀਂ ਹੋਣੇ। ਪਤਾ ਹੁਣ ਤੁਸੀਂ ਇੱਕ ਵਾਰੀ ਮਾਹੌਲ ਦੇਖੋ, ਪਰਲੇ ਪਾਸੇ ਕਿੰਨੇ ਕੁ ਨੇ, ਥੋੜੇ ਜਿਹੇ ਨੇ, ਮੁੱਠੀ ਭਰ, ਇੱਧਰ ਕਿੰਨੇ ਨੇ, ਵਿਚਾਲੇ ਜਗ੍ਹਾ ਛੱਡੀ ਆ। ਅਟਾਰੀ ਵਾਲਾ ਬਾਰਡਰ ਦੇਖਿਆ ਭਾਜੀ, ਉਹ ਜਿੱਥੇ ਦੁਨੀਆ ਆਪਣੇ ਲੋਕ ਦੇਖਣ ਜਾਂਦੇ ਨੇ ਨਾ, ਪਾਕਿਸਤਾਨ ਵਾਲਾ ਬਾਰਡਰ ਆ, ਉੱਥੇ ਪੰਜਾਬੀਆਂ ਦਾ ਮਾਹੌਲ ਫੁੱਲ ਹੁੰਦਾ ਤੇ ਪਾਕਿਸਤਾਨ ਵਾਲੇ ਪਾਸੇ ਉਹੀ ਮਾਹੌਲ ਭਾਜੀ ਇੱਥੇ ਬਣਾ ਦਿੱਤਾ ਇਹਨਾਂ ਨੇ। ਬਣਾਇਆ ਕਿਹਨੇ ਆ? ਸਰਕਾਰ ਨੇ। ਕੋਰਟ ਦਾ ਫੈਸਲਾ ਆਇਆ ਵੀ ਇਹਨੂੰ ਖਾਲੀ ਕਰੋ। ਕੀ ਗੱਲ ਫਿਰ ਮੋਦੀ ਸਰਕਾਰ ਹੁਣ ਕਾਨੂੰਨ ਦੇ ਜਿਹੜਾ ਸੰਵਿਧਾਨ ਆ ਆਪਣੇ ਦੇਸ਼ ਦਾ, ਉਹ ਤੋਂ ਵੀ ਉੱਪਰ ਦੀ ਹੋ ਗਈ। ਸੰਵਿਧਾਨ ਦੀ ਉਲੰਘਣਾ ਫਿਰ ਕੌਣ ਕਰ ਰਿਹਾ? ਸਰਕਾਰ ਕਰ ਰਹੀ ਹੈ ਨਾ, ਅਸੀਂ ਤਾਂ ਨਹੀਂ ਕਰ ਰਹੇ।
ਇਹ ਬਿਲਕੁਲ ਹੈਗਾ। ਆਪਾਂ ਜੇ ਕਹੀਏ ਭਾਰਤ ਦੇ ਵਿੱਚ, ਜੇ ਆਪਾਂ ਕਹੀਏ ਵੀ ਜਿਹੜੇ ਆਪਣੇ ਘਰਾਣੇ ਆ ਜਿਨ੍ਹਾਂ ਦੇ ਕੋਲੇ ਕਰੋੜਾਂਪਤੀ ਅਰਬਪਤੀ ਨੇ, ਕਾਰਪੋਰੇਟ ਘਰਾਣੇ ਜਿਨ੍ਹਾਂ ਨੂੰ ਕਹਿ ਦਿੰਨੇ ਆ, ਉਹ ਤਕਰੀਬਨ ਸੌ ਚੋਂ ਪੰਜ ਪਰਸੈਂਟ ਹੈ ਤੇ ਉਹਨਾਂ ਦਾ ਤਕਰੀਬਨ ਸੋਲਾਂ ਸੌ ਲੱਖ ਜਿਹੜਾ ਕਰੋੜ ਕਰਜ਼ਾ ਜਿਹੜਾ ਉਹਦੇ ਤੇ ਝਰੀਟ ਮਾਰ ਦਿੱਤੀ ਗਈ ਆ ਬਿਨਾਂ ਕਿਸੇ ਗੱਲ ਤੋਂ। ਤੇ ਜਿਹੜਾ ਸਾਡੇ ਦੇਸ਼ ਦੇ ਖੇਤੀ ਦੇ ਨਾਲ ਕਹਿ ਲਈਏ ਕਿਸਾਨੀ ਖਿੱਤੇ ਦੇ ਨਾਲ ਲੋਕ ਜੁੜੇ ਨੇ, ਉਹ ਅੱਸੀ ਕਰੋੜ ਤੋਂ ਜ਼ਿਆਦਾ ਨੇ, ਇਕਿਆਸੀ ਕਰੋੜ ਕੁਛ ਪੁਆਇੰਟ ਹੈਗੇ ਨੇ, ਤੇ ਉਹਨਾਂ ਦਾ ਜਿਹੜਾ ਸਾਰਾ ਕਰਜ਼ਾ ਬਣਦਾਗਾ ਉਹ ਅਠਾਰਾਂ ਲੱਖ ਕਰੋੜ ਬਣਦਾ। ਇੱਕ ਪਾਸੇ ਪੰਜ ਬੰਦਿਆਂ ਦਾ ਸੋਲਾਂ ਲੱਖ ਕਰੋੜ ਕਰਜ਼ਾ ਉਹੀ ਮਾਫ ਕਰਤਾ, ਇੱਕ ਪਾਸੇ ਪਚਾਸੀ ਪਰਸੈਂਟ ਜਿਹੜੇ ਲੋਕ ਨੇ ਉਹਨਾਂ ਦਾ ਇੰਨਾ ਕਰਜ਼ਾ ਮਾਫ ਨਹੀਂ ਕੀਤਾ ਜਾ ਰਿਹਾ, ਉਹਨਾਂ ਤੇ ਗੋਲੀਆਂ ਚਲਾਈਆਂ ਜਾ ਰਹੀਆਂ ਨੇ। ਠੀਕ ਹੈ, ਇਹ ਕਾਨੂੰਨ ਆ ਜਿਹੜੇ ਇਸ ਤਰ੍ਹਾਂ ਦੇ ਬਣਾਏ ਜਾ ਰਹੇ ਆ ਖਤਰੇ ਦੇ, ਪਰ ਇਹਨਾਂ ਲਈ ਨਜਿੱਠਣ ਲਈ ਬਿਲਕੁਲ ਪੰਜਾਬ ਪਹਿਲ ਕਰਦਾ ਹਮੇਸ਼ਾ ਦੇ ਵਾਸਤੇ ਹੱਕਾਂ ਦੇ ਲਈ, ਹਰਿਆਣਾ ਪਹਿਲ ਕਰਦਾ, ਤੇ ਬਾਕੀ ਵੀ ਜੇ ਪੂਰੇ ਭਾਰਤ ਦੇ ਵਿੱਚੋਂ ਕਹੀਏ ਇਹ ਪੂਰੀ ਜੰਗ ਆ ਗਈ। ਹੁਣ ਸਾਨੂੰ ਇਹ ਸਮਝ ਲੈਣਾ ਚਾਹੀਦਾ ਜਿਹੜੇ ਲੋਕ ਘਰਾਂ ਦੇ ਵਿੱਚ ਬੈਠੇ ਨੇ ਜਾਂ ਜਿਹੜੇ ਸਿਰਫ ਇਹ ਬਹਾਨੇ ਬਣਾ ਰਹੇ ਨੇ ਕਿ ਸਾਨੂੰ ਕੋਈ ਸੱਦਣ ਦੇ ਵਾਸਤੇ ਕੋਈ ਮੈਸੇਜ ਨਹੀਂ ਆਇਆ, ਉਹ ਆਪਣੇ ਆਪ ਆਪਣੇ ਅੰਦਰੋਂ ਇਹ ਗੱਲ ਨੂੰ ਆਪਣੀ ਜ਼ਮੀਰ ਨੂੰ ਪੁੱਛਣ ਕਿ ਆਖਰਕਾਰ ਇਹ ਜਿਹੜੀ ਲੜਾਈ ਸੀ, ਕੀ ਇਹ ਸੱਦੇ ਦੇਣ ਦੀ ਲੜਾਈ ਸੀ, ਕੀ ਇਹ ਕਾਰਡ ਵੰਡਣ ਦੀ ਲੜਾਈ ਸੀ, ਕੀ ਇਹ ਕੋਈ ਇੱਥੇ ਸ਼ੋਹਰਤ ਖੱਟਣ ਦੀ ਲੜਾਈ ਸੀ? ਠੀਕ ਆ, ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਨੂੰ ਜਿਹੜਾ ਜਾਂਚਣਾ ਪੈਣਾਗਾ। ਹਾਂਜੀ, ਕੀ ਕਹੋਗੇ ਬਾਈ ਜੀ ਸੰਘਰਸ਼ ਬਾਰੇ?
ਸੰਘਰਸ਼ ਬਾਰੇ ਤੇ ਤੁਸੀਂ ਵੀਰਾਂ ਤੋਂ ਸੁਣ ਹੀ ਚੁੱਕੇ ਹੋ ਪਹਿਲਾਂ, ਮੈਨੂੰ ਬਰੀਫਲੀ ਚ ਕੁਝ ਦੱਸਣ ਦੀ ਜ਼ਿਆਦਾ ਜ਼ਰੂਰਤ ਨਹੀਂ, ਕਿਉਂਕਿ ਬਾਈ ਨੇ ਕੱਲੀ ਕੱਲੀ ਗੱਲ ਐ ਪਤੇ ਨਾਲ ਤੁਹਾਨੂੰ ਦੱਸਤੀ ਆ। ਪਰ ਮੇਰੇ ਜਿਹੜੇ ਇੱਥੇ ਤੁਸੀਂ ਪੰਜ ਤੋਂ ਛੇ ਕਿਲੋਮੀਟਰ ਦੀ ਲਗਾਤਾਰ ਤੋੜ ਤੁਸੀਂ ਆਪਣੇ ਪੰਜਾਬੀ ਕਿਸਾਨ ਵੀਰ ਦੇਖ ਰਹੇ ਹੋ, ਇਹਨਾਂ ਨੂੰ ਕੀ ਕੀ ਸਮੱਸਿਆਵਾਂ ਆ ਰਹੀਆਂ ਨੇ, ਕੀ ਕੀ ਇਹਨਾਂ ਨੂੰ ਇੱਥੇ ਮੂਰਖ ਬਣਾ ਕੇ ਆਪਣੀ ਪੰਜਾਬ ਸਰਕਾਰ ਨੇ ਪਤਾ ਕੀ ਕਿਹਾ? ਉਹਨਾਂ ਨੇ ਕਿਹਾ ਜੀ ਅਸੀਂ ਉਹਨਾਂ ਨੂੰ ਪੂਰੀਆਂ ਸਹੂਲਤਾਂ ਦੇ ਰਹੇ ਹਾਂ, ਉਹਨਾਂ ਲਈ ਪੂਰੇ ਪ੍ਰਬੰਧ ਕਰ ਰਹੇ ਹਾਂ। ਪ੍ਰਬੰਧ ਪਤਾ ਕੀ ਕੀਤੇ ਜਾ ਰਹੇ ਨੇ? ਪ੍ਰਬੰਧ ਜਿਹੜੀ ਪੰਜਾਬ ਪੁਲਿਸ ਨੂੰ ਕਹਿ ਕੇ ਜਿਹੜੇ ਇੱਥੇ ਲੋਕਲ ਪਿੰਡ ਨੇ ਉਹਨਾਂ ਦੇ ਦਰਾਂ ਮੂਹਰੇ ਬੈਰੀਕੇਡਿੰਗ ਕਰਵਾਈ ਆ, ਵੀ ਉਹਨਾਂ ਨੂੰ ਕਿਹਾ ਗਿਆ ਵਾ ਵੀ ਇੱਥੇ ਤੁਸੀਂ ਰਾਹਗੀਰ ਨੂੰ, ਕਿਸਾਨ ਨੂੰ ਇੱਥੇ ਆਉਣ ਨਹੀਂ ਦੇਣਾ, ਖਾਣਾ ਪਾਣੀ ਨਹਾਉਣ ਵਾਸਤੇ ਥਾਂ ਨਹੀਂ ਦੇਣੀ।
ਤੇ ਜਿਹੜਾ ਆਪਣਾ ਕਿਸਾਨ ਵੀਰ ਆ ਬਾਹਰ, ਉਹਨੂੰ ਮਜਬੂਰ ਮੋਟਰਾਂ ਤੇ ਜਾਂ ਫਿਰ ਕਿਸੇ ਦੇ ਵਿਚਾਰੇ ਦੇ ਘਰਾਂ 'ਚ ਜਾ ਕੇ ਇਥੋਂ ਦੋ ਦੋ ਤਿੰਨ ਕਿਲੋਮੀਟਰ ਪਿੱਛੇ ਤੇ ਉੱਥੇ ਜਾ ਕੇ ਉਹਨਾਂ ਨੂੰ ਨਹਾਉਣਾ ਪੈਂਦਾ ਵਾ ਤੇ ਇਹਨਾਂ ਚੀਜ਼ਾਂ ਨੂੰ ਲਾਈਟ ਦੀ ਵੀ ਇੱਥੇ ਬਹੁਤ ਜ਼ਿਆਦਾ ਘਾਟ ਆ, ਤੁਹਾਨੂੰ ਵੀ ਪਤਾ ਵਾ।
ਜੀ।
ਸ਼ਾਮ ਨੂੰ ਉਹ ਛੱਡਦੇ ਨੇ ਤੇ ਸਵੇਰ ਨੂੰ ਪੰਜ ਵਜੇ ਛੇ ਵਜੇ ਨੂੰ ਕੱਟ ਲੈਂਦੇ ਨੇ। ਤੇ ਇਹਦੇ ਵਿੱਚ ਸਭ ਤੋਂ ਵੱਡੀਆਂ ਗੱਲਾਂ ਵਾ ਉਹਦੀਆਂ ਇਹ ਨੇ ਵੀ ਆਪਾਂ ਕਿਉਂ ਇੱਕ ਦੂਜੇ ਨੂੰ ਮੂਰਖ ਬਣਾ ਰਹੇ ਆ? ਪੰਜਾਬ ਸਰਕਾਰ ਇਹ ਕਿਉਂ ਕਰ ਰਹੀ ਆ? ਪੰਜਾਬ ਸਰਕਾਰ ਇਹਨਾਂ ਧੱਕਾ ਕਿਉਂ ਕਰ ਰਹੀ ਆ? ਜੇ ਉਹ ਕਹਿ ਰਿਹਾ ਵੀ ਮੈਂ ਮਿਲ ਕੇ ਮੀਟਿੰਗ ਕਰਵਾ ਰਿਹਾ ਵਾਂ, ਇਹ ਹੋ ਰਿਹਾ ਵਾ, ਤੇ ਜੇ ਮਿਲ ਕੇ ਮੀਟਿੰਗ ਕਰਵਾ ਰਿਹਾ ਹੁੰਦਾ ਤੇ ਆਪਣੇ ਪੰਜਾਬ ਸਰਹੱਦ ਦੇ ਵਿੱਚ ਇਹ ਗੋਲੇਬਾਰੀ, ਇਹ ਬੈਰੀਕੇਡਿੰਗ, ਇਹ ਗੋਲੀਆਂ ਤੁਸੀਂ ਵੇਖੋ, ਰਾਉਂਡ ਫਾਇਰ ਕੀਤੇ ਨੇ ਤਿੰਨ ਸੌ ਪੰਦਰਾਂ ਦੇ ਇਹਨਾਂ ਨੇ ਤੇ ਉੱਥੇ ਖੋਲ ਮਿਲੇ ਨੇ, ਤੇ ਉਹ ਕੀ ਚੀਜ਼ਾਂ ਨੇ? ਉਹ ਐਵੇਂ ਨੇ। ਵੇਖੋ, ਬਾਈ ਨੇ ਸਰਹੱਦ ਦੀ ਅੱਗੇ ਗੱਲ ਕੀਤੀ ਸੀ ਵੀ ਅਟਾਰੀ ਬਾਰਡਰ ਤੇ ਵੇਖੋ, ਮੇਰਾ ਫਿਰੋਜ਼ਪੁਰ ਪਿੰਡ ਆ ਜੀ, ਲੱਖੋਕੇ ਮੇਰਾ ਪਿੰਡ ਆ, ਤੇ ਲੱਖੋਕੇ ਪਿੰਡ ਤੋਂ ਮੈਨੂੰ ਪੰਦਰਾਂ ਕਿਲੋਮੀਟਰ ਬਾਰਡਰ ਆ। ਪੰਦਰਾਂ ਕਿਲੋਮੀਟਰ ਬਾਰਡਰ ਤੇ ਮੈਂ ਜਾਣਾ ਨਾ, ਤੇ ਉੱਥੇ ਸਿਰਫ ਇੱਕ ਆਪਣੇ ਆਰਮੀ ਵੱਲੋਂ ਬੈਰੀ ਉਹ ਹੋਈ ਆ, ਸਿਰਫ ਬੈਰੀਕੇਡਿੰਗ ਵੀ ਤਾਰ ਕੰਡੇ ਵਾਲੀ ਲਾਈ ਆ, ਆ ਪਾਕਿਸਤਾਨ ਵਾਲੇ ਪਾਸਿਆਂ ਨੇ ਨਹੀਂ ਲਾਈ। ਉਹ ਤੇ ਗਾਂਹ ਜਾ ਕੇ ਬੜੀ ਦੂਰ ਚਲ ਜਾਂਦੀ ਗੱਲ। ਤੇ ਆਪਣੇ ਬੰਦੇ ਹਲੇ ਵੀ ਉੱਥੇ ਖੇਤੀ ਕਰਨ ਜਾਂਦੇ, ਜਿਨ੍ਹਾਂ ਦੀਆਂ ਜ਼ਮੀਨਾਂ ਹਲੇ ਵੀ ਪਾਕਿਸਤਾਨ ਦੇ ਵਿੱਚ ਹੈਗੀਆਂ ਨੇ, ਤੇ ਉੱਥੇ ਜਾ ਕੇ ਖੇਤੀ ਕਰਦੇ ਨੇ।
ਜੀ।
ਪਰ ਆਪਣਾ ਇੱਕ ਸਿੰਗਲ ਵਨ ਪਰਸਨ ਇੱਥੋਂ ਬਾਰਡਰ ਪਾਰ ਕਰਕੇ ਵਿਖਾ ਸਕਦਾ?
ਜੀ।
ਨਹੀਂ ਕਰਕੇ ਵਿਖਾ ਸਕਦਾ। ਜੇ ਵਿਖਾਊਗਾ, ਉਦੋਂ ਸਿੱਧੇ ਸ਼ਰੇ ਗੋਲੀਆਂ, ਉੱਥੇ ਆਂਸੂ ਗੈਸ ਦੇ ਗੋਲੇ ਆਪਣੇ ਤੇ ਧਾਗੇ ਜਾਂਦੇ ਨੇ। ਇਹ ਚਾਰ ਇਹ ਬੈਰੀਕੇਡਿੰਗ ਵੇਖੋ ਤੁਸੀਂ ਉਹਨਾਂ ਨੇ ਕਿਸ ਹਿਸਾਬ ਨਾਲ ਕੀਤੀ ਆ ਬੈਰੀਕੇਡਿੰਗ। ਉਹਨਾਂ ਨੇ ਪਹਿਲਾਂ ਪੱਥਰ ਲਾਏ ਨੇ, ਫਿਰ ਉਦੋਂ ਬਾਅਦ ਉਹਨਾਂ ਨੇ ਸਰੀਏ ਲਾਏ ਨੇ, ਫਿਰ ਉਦੋਂ ਬਾਅਦ ਉਹਨਾਂ ਨੇ ਕੰਡਿਆਲੀ ਤਾਰ ਲਾਈ ਆ, ਫਿਰ ਉਦੋਂ ਬਾਅਦ ਉਹਨੇ ਵੱਡੇ ਪੱਥਰ ਲਾ ਕੇ ਉੱਤੇ ਆਪ ਚੜ੍ਹ ਕੇ ਹਾਈ ਲੈਵਲ ਤੇ ਬੈਠੇ ਨੇ ਵੀ ਅਸੀਂ ਇਹਨਾਂ ਨੂੰ ਸਾਰੀ ਵਾਚ ਕਰ ਸਕੀਏ। ਫਿਰ ਡਰੋਨ ਛੱਡੇ ਨੇ ਉਹਨਾਂ ਨੇ ਤੁਹਾਡੇ ਸਾਹਮਣੇ। ਤੇ ਇਹ ਆਪਣੀ ਜਿਹੜੀ ਪਾਕਿਸਤਾਨ ਤੋਂ ਵੀ ਜ਼ਿਆਦਾ ਸਰਹੱਦ ਹੋ ਗਈ। ਜੇ ਤੁਸੀਂ ਇਹਨੂੰ ਵੱਖ ਹੀ ਕਰਨਾ ਸੀ ਤੇ ਵੱਖਵਾਦੀ ਵੀ ਆਪਣੇ ਨਾਲ ਵਰਤ ਕੇ ਰੱਖਣੀ ਸੀ ਤੇ ਤੁਸੀਂ ਪਹਿਲੇ ਦੱਸ ਦਿਓ। ਹਿੰਦੀ ਚੈਨਲ ਵਾਲਿਆਂ ਨੂੰ ਲੱਗਦਾ ਸਾਡੀ ਪੰਜਾਬੀ ਸਮਝ ਨਹੀਂ ਆਉਂਦੀ, ਸਾਡੇ ਲੋਕਾਂ ਨੂੰ ਇਹਨਾਂ ਨੂੰ ਵੇਖਣਾ ਨਹੀਂ ਆਉਂਦਾ। ਇਹ ਆਪਣੇ ਲੋਕਾਂ ਨੂੰ ਪਤਾ ਕੀ ਕਹਿੰਦੇ ਨੇ? ਇਹ ਵੈਪਨ ਲੈ ਕੇ ਫਿਰਦੇ ਨੇ, ਇਹਨਾਂ ਦੇ ਨਿਊਜ਼ ਚੈਨਲ ਭੜਕਾ ਰਹੇ ਨੇ। ਉਹਨਾਂ ਨੂੰ ਕਹੋ ਵੀ ਸਾਡੀ ਡਾਂਗ ਦੇ ਵਿੱਚ ਇੱਕ ਝੰਡਾ ਤੇ ਉਹ ਵੀ ਅਸੀਂ ਉੱਚਾ ਕਰਕੇ ਵਿਖਾਉਂਦੇ ਆ, ਅਸੀਂ ਕੋਈ ਵੈਪਨ ਲੈ ਕੇ ਨਹੀਂ ਚੱਲਦੇ। ਤੇ ਉਹਨਾਂ ਕਹੇ ਵੀ ਤੁਹਾਡੇ ਆਪ ਨਿਊਜ਼ ਚੈਨਲ ਵਾਲੇ ਆ ਕੇ ਇੱਥੇ ਕਵਰੇਜ ਕਰਕੇ ਜਾਣ, ਇਹ ਚੀਜ਼ਾਂ ਵਿਖਾ ਕੇ ਜਾਣ। ਇਹ ਉਹਨਾਂ ਨੂੰ ਕਹੋ ਵੀ ਹਿੰਦੀ 'ਚ ਚਾਹੀਦੀ ਆ, ਇੰਗਲਿਸ਼ 'ਚ ਚਾਹੀਦੀ ਆ, ਫਰਾਂਸ 'ਚ ਚਾਹੀਦੀ ਆ, ਕਿਹੜੀ ਭਾਸ਼ਾ 'ਚ ਚਾਹੀਦੀ ਆ, ਅਸੀਂ ਇੰਟਰਵਿਊਆਂ ਦਿਆਂਗੇ ਇੱਥੇ। ਗੱਲ ਪੰਜਾਬੀਅਤ, ਪੰਜਾਬ ਤੇ ਪੰਜਾਬੀਅਤ ਦੀ ਰਹਿਣੀ ਆ। ਬੰਦੇ ਨੂੰ ਸਮਝਣਾ ਚਾਹੀਦਾ ਇਹ ਚੀਜ਼ਾਂ ਨੂੰ, ਪਰ ਉਹ ਚੀਜ਼ਾਂ ਆਪਣੇ ਨਹੀਂ ਸਮਝ ਰਹੇ। ਆਪਣੀ ਪੰਜਾਬ ਸਰਕਾਰ ਵੀ ਨਹੀਂ ਆਪਾਂ ਨੂੰ ਸਮਝ ਰਹੀ ਤੇ ਨਾ ਹੀ ਮੋਦੀ ਗਵਰਨਮੈਂਟ ਦੇ ਆਪਾਂ ਨੂੰ ਪਹਿਲੇ ਧੱਕੇਸ਼ਾਹੀ ਤਾਨੇਸ਼ਾਹੀ ਰਹੀ ਆ ਤੇ ਉਹਨੇ ਰਹੀ ਆ। ਉਹ ਉਹ ਤੇ ਗੱਲ ਕਰੋ ਵੀ ਉਹਦੇ ਮਰੇ ਮੁੱਕਰੇ ਦੀ ਜ਼ਬਾਨ ਦਾ ਕੀ? ਉਹਦੇ ਪਹਿਲਾਂ ਮੁੱਕਰ ਗਿਆ, ਪਹਿਲਾਂ ਹੀ ਮੁੱਕਰ ਗਿਆ, ਹੁਣ ਉਹਨੇ ਮੁੱਕਰਨ ਲੱਗਾ ਮਿੰਟ ਨਹੀਂ ਲਾਉਣਾ। ਛੇ ਵਜੇ ਦੀ ਮੀਟਿੰਗ ਆ, ਉੱਥੇ ਜਾ ਕੇ ਤੁਸੀਂ ਵੇਖੋ ਉਹਨਾਂ ਨੇ ਉੱਤੇ ਆਪਦਾ ਤਾਮਜਾਮ ਪੂਰਾ ਸੈੱਟ ਕਰ ਲਿਆ। ਹੁਣ ਉੱਤੇ ਐਂਗਲਾਂ ਕੱਸੀਆਂ ਜਾ ਰਹੀਆਂ, ਉੱਤੇ ਵੈਲਡਿੰਗ ਹੋ ਰਹੀ ਆ, ਉੱਤੇ ਪੂਰੀ ਉਹਨਾਂ ਨੇ ਆਪਦੀ ਸੇਫਟੀ ਦੁਬਾਰਾ ਤੋਂ ਕਰਨੀ ਚਾਲੂ ਕਰ ਦਿੱਤੀ ਆ। ਤੇ ਇਹ ਕਿਉਂ? ਇਹ ਫਿਰ ਜਵਾਬ ਹੀ ਦੇਣਾ ਲੱਗਦਾ। ਛੇ ਵਜੇ ਦੀ ਮੀਟਿੰਗ ਨਹੀਂ ਹੋਣੀ, ਉਹਦੇ 'ਚ ਜਵਾਬ ਦੇਣਾ ਗੋਰਾ ਉਹਨਾਂ ਨੇ, ਉਹਨਾਂ ਨੂੰ ਭਜਾਉਣਾ, ਕਹਿੰਦੇ ਵੀ ਲਓ ਜੀ ਜਵਾਬ ਦੇ ਤਾਂ ਹੀ ਚੱਲ ਜੂ। ਤੇ ਇਹਨਾਂ ਨੂੰ ਇਸ ਚੀਜ਼ ਦੀ ਸ਼ਰਮ ਹੋਣੀ ਚਾਹੀਦੀ ਆ। ਤੇ ਬਾਕੀ ਤੁਸੀਂ ਦੱਸੋ ਹੁਣ ਇਸ ਗੱਲ ਤੇ ਕੀ ਹੈ?
ਬਿਲਕੁਲ, ਬਹੁਤ ਬਹੁਤ ਜ਼ਿਆਦਾ ਕੀਮਤੀ ਵਿਚਾਰ ਨੇ ਇਸ ਵੀਰ ਦੇ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚੋਂ ਆਏ ਨੇ ਬਾਰਡਰ ਦੇ ਉੱਥੇ ਪਾਕਿਸਤਾਨ ਦੇ ਬਾਰਡਰ ਦੀ ਵੀ ਗੱਲ ਕੀਤੀ ਆ ਕਿ ਇੱਕ ਸਿਰਫ ਕੰਡਿਆਲੀ ਤਾਰ ਆ, ਠੀਕ ਆ। ਸਾਡੇ ਕਿਸਾਨ ਵੀਰ ਆ ਜਿਹੜੇ ਪਾਕਿਸਤਾਨ ਦੇ ਵਿੱਚ ਵੀ ਖੇਤੀ ਕਰਨ ਜਾਂਦੇ ਨੇ ਤੇ ਇੱਧਰ ਹਰਿਆਣਾ ਬਾਰਡਰ ਤੇ ਤੁਸੀਂ ਵੇਖਦੇ ਹੋ ਇੰਨੀ ਕੁ ਜ਼ਿਆਦਾ ਉਹਨਾਂ ਨੇ ਪ੍ਰਬੰਧ ਕਰ ਦਿੱਤੇ ਗਏ ਨੇ, ਜਿਵੇਂ ਕਿ ਅਸੀਂ ਕਿਸੇ ਹੋਰ ਮੁਲਕ ਦੇ ਵਾਸੀ ਹੁੰਨੇ ਆ, ਅਸੀਂ ਇੰਡੀਆ 'ਚ ਰਹਿਣ ਵਾਲੇ ਨਹੀਂ ਐ। ਇੱਕ ਪਾਸੇ ਪੰਜਾਬ ਸਰਕਾਰ ਇਹ ਦਾਅਵਾ ਕਰ ਰਿਹਾ, ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ, ਕਿ ਮੈਂ ਕੇਂਦਰ ਤੋਂ ਸੱਦ ਕੇ ਜਿਹੜੇ ਆਪਣੇ ਕੇਂਦਰ ਸਰਕਾਰ ਦੇ ਜਿਹੜੇ ਲੋਕ ਨੇ, ਲੀਡਰ ਨੇ, ਉਹਨਾਂ ਦੀ ਮੀਟਿੰਗ ਕਰਾ ਰਿਹਾ। ਇੱਕ ਜਿੱਥੇ ਇਹ ਸ਼ੰਭੂ ਬੈਰੀਅਰ ਤੇ ਬੈਠੇ ਨੇ ਕਿਸਾਨ, ਇੱਥੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਬੈਰੀਅਰ ਲਾ ਦਿੱਤੇ ਗਏ ਨੇ। ਉਹਨਾਂ ਨੂੰ ਸਖਤ ਹਦਾਇਤਾਂ ਕੀਤੀਆਂ ਗਈਆਂ ਕਿ ਕਿਸਾਨ ਵੀਰ ਇਹਨਾਂ ਪਿੰਡਾਂ ਦੇ ਵਿੱਚ ਐਂਟਰ ਨਹੀਂ ਹੋਣੇ ਚਾਹੀਦੇ। ਇੱਥੇ ਉਹਨਾਂ ਨੂੰ ਨਹਾਉਣ ਨਹੀਂ ਦਿੱਤਾ ਜਾ ਰਿਹਾ, ਉਹਨਾਂ ਨੂੰ ਇੱਥੇ ਘਰਾਂ ਦੇ ਵਿੱਚ ਜਿਹੜੀ ਪਰਮਿਸ਼ਨ ਨਹੀਂ ਜਾਣ ਦੀ ਦਿੱਤੀ। ਇਦੋਂ ਪਿੱਛੇ ਜਿੱਥੋਂ ਤੱਕ ਕਿਸਾਨ ਵੀਰ ਖੜੇ ਨੇ, ਉਦੋਂ ਪਿੱਛੇ ਤੱਕ ਜਿਹੜਾ ਹੈਗਾ ਦੋ ਕਿਲੋਮੀਟਰ, ਚਾਰ ਪੰਜ ਕਿਲੋਮੀਟਰ ਜਿਹੜਾ ਹੈਗਾ, ਮੈਂ ਕਹਿੰਦਾ ਸਰਹੰਦ ਤੱਕ ਜਾ ਕੇ ਜਿਹੜਾ ਉਹ ਆਪਦਾ ਨਹਾ ਧੋ ਕੇ ਆਉਂਦੇ ਆ, ਪ੍ਰਬੰਧ ਕਰਕੇ ਆਉਂਦੇ ਆ। ਇਹੀ ਕਹਿ ਸਕਦੇ ਆ ਕਿ ਜਿਹੜੀ ਪੰਜਾਬ ਸਰਕਾਰ ਆ ਉਹ ਵੀ ਬਿਲਕੁਲ ਇਹਨਾਂ ਦੇ ਨਾਲ ਰਲੀ ਹੋਈ ਆ, ਮਖੌਟਾ ਇੱਕ ਜਿਹੜਾ ਉਹਨਾਂ ਦੇ ਪਾਇਆ ਹੋਇਆਗਾ। ਪਰ ਸਾਨੂੰ ਇੱਥੇ ਆਉਣਾ ਚਾਹੀਦਾ। ਇੱਥੇ ਜਿਹੜੀ ਲੜਾਈ ਆ ਉਹ ਇਕੱਲੇ ਪੰਜਾਬ ਦੇ ਕਿਸਾਨਾਂ ਦੀ ਨਹੀਂ, ਪੂਰੇ ਹਿੰਦੁਸਤਾਨ ਦੇ ਕਿਸਾਨਾਂ ਦੀ ਜਿਹੜੀ ਇਹ ਲੜਾਈ ਆ। ਘਰਾਂ 'ਚ ਬੈਠਣ ਦਾ ਇਹ ਵੇਲਾ ਨਹੀਂ ਹੈ, ਇੱਥੇ ਜੇ ਵੇਲਾ ਹੈਗਾ ਤੇ ਆਪਦੇ ਹੱਕਾਂ ਦੇ ਵਾਸਤੇ ਲੜਨ ਲਈ। ਤੇ ਨਾਲ ਇਹ ਜ਼ਰੂਰ ਬੇਨਤੀ ਕਰਾਂਗੇ ਕਿ ਜੋ ਵੀ ਸਾਡੇ ਇੱਥੇ ਕਿਸਾਨ ਯੂਨੀਅਨਾਂ ਦੇ ਆਗੂ ਨੇ, ਜੋ ਵੀ ਉਹ ਸਾਨੂੰ ਕਾਲ ਦਿੰਦੇ ਨੇ, ਉਹਦੇ ਮੁਤਾਬਕ ਸਾਡੇ ਨੌਜਵਾਨ ਵੀਰ ਚੱਲਣ, ਉਹਦੇ ਮੁਤਾਬਕ ਜਿਵੇਂ ਉਹ ਕਹਿੰਦੇ ਨੇ ਉਵੇਂ ਇੱਕ ਕਾਨੂੰਨ ਦੇ ਦਾਇਰੇ ਦੇ ਵਿੱਚ ਚੱਲਣ। ਪਰ ਜੋ ਕਾਨੂੰਨ ਮੋਦੀ ਸਰਕਾਰ ਨੇ ਉੱਥੇ ਬਣਾਇਆ ਉਹ ਬਿਲਕੁਲ ਉਲਟ ਹੈ, ਉਹ ਬਿਲਕੁਲ ਕਾਨੂੰਨ ਦੀ ਉਲੰਘਣਾ ਕੀਤੀ ਗਈ ਆ। ਹਾਈ ਕੋਰਟ ਦੇ ਵੱਲੋਂ ਵੀ ਜਿਹੜੀ ਇਹ ਕਿਹਾ ਗਿਆ, ਆਰਡਰ ਦਿੱਤੇ ਗਏ ਨੇ ਕਿ ਜਿਹੜੇ ਹਿਸਾਬ ਨਾਲ ਤੁਸੀਂ ਇਹ ਬਾਰਡਰ ਸੀਲ ਕੀਤਾ ਇਹ ਅਨਲੀਗਲ ਹੈ, ਇਹ ਬਿਲਕੁਲ ਕਾਨੂੰਨ ਦੇ ਉਲਟ ਹੈ, ਇਹਨੂੰ ਖੋਲ੍ਹਣਾ ਚਾਹੀਦਾ। ਪਰ ਇਹ ਸਾਨੂੰ ਸਾਡੇ ਹੱਕਾਂ ਦੇ ਵਾਸਤੇ ਇੱਥੇ ਲੜਨਾ ਹੀ ਪੈਣਾ, ਇਹ ਸੰਘਰਸ਼ ਆ ਜਿਹੜਾ ਸਾਨੂੰ ਉਹ ਜਾਰੀ ਰੱਖਣਾ ਪੈਣਾਗਾ। ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ, ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।